ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਰਾਣੀ ਵਾਲਾ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਵੀਰ ਹਰਮਨ ਦੇ ਕੋਲ ਆਇਆ ਦੋਸਤੋ। ਪਹਿਲਾਂ ਵੀ ਆਪਾਂ ਕਾਫੀ ਵੀਡੀਓ ਪਾਈਆਂ ਨੇ ਇਸ ਘਰੋਂ, ਤੇ ਜਿੱਦਾਂ ਕਿ ਦੋਸਤੋ ਪਹਿਲਾਂ ਵੀ ਤੁਹਾਨੂੰ ਬਹੁਤ ਬਹੁਤ ਚੰਗੇ ਚੰਗੇ ਨਗ ਆਪਾਂ ਦਿਖਾਏ ਆ।
ਕੱਟਾ ਹੀ ਫੜ ਲਿਆ ਭੱਜ ਕੇ, ਨਿਕਲ ਜੀ।
ਮੋਹਰਾ ਦੀਆਂ ਝੋਟੀਆਂ, ਮੋਹਰਾ ਮੱਝਾਂ ਜਿਹੜੀਆਂ ਦੋਸਤੋ ਇਸ ਘਰੇ ਹੁੰਦੀਆਂ ਨੇ, ਇਸ ਫਾਰਮ ਤੇ ਹੁੰਦੀਆਂ ਨੇ ਜ਼ਿਆਦਾਤਰ, ਤੁਸੀਂ ਦੇਖੀਆਂ ਹੋਣਗੀਆਂ। ਤੇ ਅੱਜ ਤਕਰੀਬਨ ਸੱਤ ਕੁ ਨਗ ਆਪਾਂ ਤੁਹਾਨੂੰ ਦਿਖਾਉਣੇ ਆ। ਇੱਕ ਪਾਸਿਓਂ ਜਿਹੜਾ ਦੋਸਤੋ ਮੋਟੇ ਤੌਰ ਤੇ ਮੈਂ ਤੁਹਾਨੂੰ ਇਧਰੋਂ ਦਿਖਾ ਦਿੰਦਾ, ਸੱਤ ਐਨੀਮਲ ਨੇ, ਸੱਤ ਮੱਝਾਂ ਝੋਟੀਆਂ ਨੇ। ਤੇ ਪਸ਼ੂ ਦੋਸਤੋ ਆਲਮੋਸਟ ਸਾਰੇ ਸੂਏ ਸਵਾਏ ਆ, ਵਿੱਚ ਦੋ ਗੱਭਣ ਪਸ਼ੂ ਆ, ਇੱਕ ਸੈਕਿੰਡ ਨੰਬਰ ਤੇ ਤੇ ਇੱਕ ਲਾਸਟ ਦੇ ਵਿੱਚ ਦੋਸਤੋ ਤੁਹਾਨੂੰ ਇੱਕ ਆਪਾਂ ਝੋਟੀ ਦਿਖਾਵਾਂਗੇ।
ਨੂੰ
ਇਹ ਗੱਭਣ ਐਨੀਮਲ ਨੇ ਵੈਸੇ, ਬਾਕੀ ਜਿਹੜੇ ਪੰਜ ਪਸ਼ੂ ਆ ਤਾਜੇ ਸੱਜਰ ਸੂਏ ਨੇ। ਤੇ ਕੀ ਕੀ ਮਿਲਕ ਰਿਕਾਰਡ ਆ, ਕਿੰਨੇ ਟਾਈਮ ਦੀਆਂ ਸੂਈਆਂ ਨੇ, ਕੀ ਰੇਟ ਪੜਤਾ ਰਹਿਣ ਵਾਲਾ, ਉਹ ਪੂਰੀ ਗੱਲਬਾਤ ਆਪਾਂ ਵੀਰ ਹਰਮਨ ਦੇ ਨਾਲ ਗੱਲਬਾਤ ਕਰ ਲਾਂਗੇ ਦੋਸਤੋ। ਤੇ ਖਾਸ ਪਹੁੰਚ ਤੁਸੀਂ ਪਿੰਡ ਰਾਣੀ ਵਾਲਾ ਕਰਨੀ ਆ, ਬ੍ਰਹਮਪੁਰਾ ਪਿੰਡ ਬਿਲਕੁਲ ਨੇੜੇ ਆ ਦੋਸਤੋ, ਚੋਹਲਾ ਸਾਹਿਬ ਪਿੰਡ ਵੀ ਥੋੜੀ ਦੂਰੀ ਤੇ ਆ।
ਵੀਰ ਜੀ ਦਸ ਕੁ ਮਿੰਟ ਦਿਓ, ਮੈਂ ਕਰਦਾ ਫੋਨ ਤੁਹਾਨੂੰ।
ਠੀਕ ਆ ਜੀ। ਅੱਜ ਤਰੀਕ ਦੋਸਤੋ ਆਪਾਂ ਵੀਡੀਓ ਬਣਾ ਰਹੇ ਆ ਅਠਾਈ ਜੁਲਾਈ ਤੇ ਸਮਾਂ ਮਾਰਨਿੰਗ ਦੇ ਕੋਈ ਸਾਢੇ ਦਸ ਗਿਆਰਾਂ ਕੁ ਵਜੇ ਦਾ।
ਮੈਂ ਨਾ ਜੀ ਇਹੀ ਨਾ ਮੱਝਾਂ ਦੀ ਵੀਡੀਓ ਜੀ ਪਾਉਣ ਲੱਗਾ
ਸੋ ਐਨੀਮਲ ਚੰਗੇ ਹੁੰਦੇ ਆ ਦੋਸਤੋ, ਨਸਲ ਬਰੀਡ ਦੇ ਵਿੱਚ ਹੁੰਦੇ ਆ, ਸੋ ਚੰਗਾ ਪਸ਼ੂ ਧਨ ਹੁੰਦਾ। ਸੋ ਕੱਲੇ ਕੱਲੇ ਪਸ਼ੂ ਦੀ ਤੁਹਾਨੂੰ ਡਿਟੇਲ ਮਿਲ ਜੂਗੀ।
ਹੌਲੀ ਹੌਲੀ ਖੋਲ ਕੇ ਤੋਰ ਕੇ ਬਸ ਗੇੜੇ ਦੋ।
ਸੋ ਤੋਰ ਕੇ ਚਲਾ ਕੇ ਆਪਾਂ ਤਸੱਲੀ ਦੇ ਨਾਲ ਦਿਖਾ ਦਾਂਗੇ। ਉਸ ਤੋਂ ਬਾਅਦ ਕਿਸੇ ਵੀਰ ਨੇ ਤਸੱਲੀ ਕਰਨੀ ਹੈ ਤੇ ਪਿੰਡ ਵਿਜ਼ਿਟ ਕਰਕੇ ਆਪਣੀ ਦੋ ਟਾਈਮ ਚਵਾਈ ਆ, ਤਸੱਲੀ ਯਕੀਨੀ ਬਣਾ ਲਿਓ। ਆਓ ਲੈਂਦੇ ਹਾਂ ਵਧੇਰੇ ਡਿਟੇਲ, ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਹਰਮਨ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਭਾਜੀ ਠੀਕ ਠਾਕ?
ਹਾਂਜੀ, ਕਿਰਪਾ ਜੀ, ਤੁਸੀਂ ਦੱਸੋ, ਸਿਹਤਾਂ ਠੀਕ ਠਾਕ?
ਬਹੁਤ ਵਧੀਆ।
ਬਚੇ ਜੇ ਗਰਮੀ ਤੋਂ?
ਆਹ ਬਚੇ ਕਾਹਦੇ ਆ ਜੀ, ਬਸ ਲੱਗਦੀ ਪਈ ਆ ਜੀ, ਗਰਮੀ ਬਹੁਤ ਆ।
ਹਾਂਜੀ ਹਾਂਜੀ
ਅੱਛਾ ਵੀਰ ਹਰਮਨ, ਐਨੀਮਲ ਅੱਜ ਵੀ ਆਪਣੇ ਨਾਲ ਆਪਣੇ ਕੋਲ ਸੁੱਖ ਨਾਲ ਸੱਤ ਕੁ ਨਗ ਨੇ ਜੀ, ਤੇ ਜਿਨ੍ਹਾਂ ਦੇ ਵਿੱਚੋਂ ਪੰਜ ਆਪਣੇ ਕੋਲ ਝੋਟੀਆਂ ਮੱਝਾਂ ਸੂਈਆਂ, ਦੋ ਗੱਭਣਾਂ ਜੀ।
ਹਾਂਜੀ ਹਾਂਜੀ ਹਾਂਜੀ, ਦੋ ਗੱਭਣਾਂ ਪੰਜ ਸੂਈਆਂ।
ਠੀਕ ਹੈ ਜੀ। ਅੱਛਾ ਵੀਰ ਹਰਮਨ, ਇਹ ਜਿਹੜਾ ਮਾਲ ਜਿੰਨਾ ਵੀ ਆ ਲੋਕਲ ਤਾਂ ਲੱਗਦਾ ਨਹੀਂ ਵੈਸੇ, ਚਲੋ ਵੇਖ ਕੇ ਸਾਰੇ ਵੀਰਾਂ ਨੇ ਵੀ ਅੰਦਾਜ਼ਾ ਲਾ ਲੈਣਾ, ਆਊਟ ਆਫ ਸਟੇਟ ਹੀ ਹੈ ਫਿਰ।
ਹਾਂਜੀ ਹਾਂਜੀ ਵੀਰ ਜੀ ਬਿਲਕੁਲ ਉਧਰ ਦਾ ਹੀ ਆ ਮਾਲ ਆਪਣਾ, ਤੇ ਅਗਲੀ ਦੂਜਾ ਮੇਰਾ ਵੀਡੀਓ ਦੇ ਵਿੱਚ ਆਪਣੇ ਆਉਣਾ ਭਰਾ ਨੇ ਵੱਡੇ ਨੇ, ਉਹਦੇ ਨਾਲ ਕਰਾਵਾਂਗੇ ਤੁਹਾਡੀ ਮੁਲਾਕਾਤ।
ਹਾਂਜੀ, ਹੂੰ ਜੀ ਜੀ ਠੀਕ ਹੈ ਜੀ, ਬਿਲਕੁਲ ਬਿਲਕੁਲ ਠੀਕ ਹੈ ਜੀ,
ਹਾਂਜੀ, ਜਿਹੜਾ ਭਰਾ ਆਪਾਂ ਨੂੰ ਮੱਝਾਂ ਭੇਜਦਾ ਨਾ ਚੰਗੇ ਤੋਂ ਚੰਗੀਆਂ ਲੈ ਕੇ, ਅਗਲੀ ਵੀਡੀਓ 'ਚ ਤੁਹਾਡੀ ਮੁਲਾਕਾਤ ਕਰਾਵਾਂਗੇ।
ਸਹੀ ਹੈ ਜੀ,
ਹਾਂਜੀ, ਨਾਲੇ ਉਦੋਂ ਫਿਰ ਤੁਹਾਨੂੰ ਮਿਲਾਵਾਂਗੇ।
ਬਿਲਕੁਲ ਜੀ ਬਿਲਕੁਲ ਜ਼ਰੂਰ।
ਹਾਂਜੀ
ਲਓ ਦੋਸਤੋ, ਇੱਕ ਪਾਸੇ ਮੈਂ ਤੁਹਾਨੂੰ ਹੋਰ ਦਿਖਾ ਦੇਣਾ, ਤੁਸੀਂ ਵੇਖੋ ਬਹੁਤ ਖੂਬਸੂਰਤ ਪੂਰੀ ਚਮਕ ਦਮਕ ਵਾਲੀਆਂ ਸੋਹਣੇ ਕੱਦ ਬੁੱਤ ਵਿੱਚ ਝੋਟੀਆਂ ਇਹ ਵਿਕਾਊ ਆ। ਸੋ ਡਿਟੇਲ ਲੈਣੀ ਆਪਾਂ ਸਟਾਰਟ ਕਰਦੇ ਹਾਂ ਦੋਸਤੋ। ਸ਼ੁਰੂਆਤ ਇੱਕ ਬਹੁਤ ਚੰਗੀ ਇਸ ਮੱਝ ਤੋਂ ਕਰਾਂਗੇ, ਬਹੁਤ ਵਧੀਆ ਖੂਬਸੂਰਤ ਦਿਖਾਈ ਦੇ ਰਹੀ ਹੈ, ਬਾਡੀ ਸਟਰਕਚਰ, ਲੇਵੇ ਹਵਾਨੇ ਦਾ ਸਟਰਕਚਰ ਬਹੁਤ ਜ਼ਿਆਦਾ ਸੋਹਣਾ। ਤੇ ਅੱਛਾ ਵੀਰ ਹਰਮਨ, ਸ਼ੁਰੂਆਤ ਆਪਾਂ ਇਸੇ ਮੱਝ ਤੋਂ ਕਰ ਲੈਂਦੇ ਹਾਂ, ਤੇ ਕੀ ਡਿਟੇਲ ਆ ਵੀਰੇ ਦੀ?
ਹਾਂਜੀ ਹਾਂਜੀ ਸੰਧੂ ਸਾਹਿਬ। ਸੰਧੂ ਸਾਹਿਬ, ਇਹਦਾ ਦੂਜਾ ਸੂਆ ਜੀ, ਇਹ ਚਾਰ ਦੰਦ ਹੈ ਜੀ ਮੂੰਹ।
ਜੀ ਠੀਕ ਹੈ ਜੀ,
ਅੱਜ ਇਹ ਗਿਆਰਾਂ ਤਰੀਕ ਦੀ ਮੱਝ ਸੂਈ ਸੀ ਤੇ ਅੱਜ ਹੋ ਗਈ ਆ ਅਠਾਈ ਤਰੀਕ, ਸਤਾਰਾਂ ਅਠਾਰਾਂ ਦਿਨਾਂ ਦੀ, ਇਹ ਵੀਹ ਕਿਲੋ ਦੁੱਧ ਤਿਆਰ ਹੈ।
ਠੀਕ ਹੈ ਜੀ। ਵੀਹ ਕਿਲੋ, ਸਤਾਰਾਂ ਅਠਾਰਾਂ ਦਿਨਾਂ ਦੀ ਸੂਈ ਥੱਲੇ ਵੀਹ ਕਿਲੋ, ਦੂਜਾ ਸੂਆ।
ਹਾਂਜੀ ਹਾਂਜੀ, ਦੂਜਾ ਸੂਆ ਜੀ, ਬੱਚਾ ਕੱਟਾ ਜੀ।
ਠੀਕ ਹੈ ਜੀ। ਬੱਚਾ ਮਗਰ ਮਗਰ ਮੇਲ ਕਾਫ।
ਹਾਂਜੀ
ਲਓ ਦੋਸਤੋ, ਸਤਾਰਾਂ ਅਠਾਰਾਂ ਦਿਨਾਂ ਦੀ ਸੂਈ ਆ, ਸੋ ਵੀਹ ਲੀਟਰ ਹੁਣ ਜਿਹੜਾ ਬਿਲਕੁਲ ਰੈਡੀ ਹੈ ਇਹਦੇ ਥੱਲੇ ਮਿਲਕ। ਸੋ ਚੌੜਾ ਪਿੱਠ ਪੂੜਾ, ਹਾਈਟ ਲੈਂਥ ਤੁਸੀਂ ਆ ਦੇਖ ਲਓ, ਬਿਲਕੁਲ ਗੁਲਾਈ ਦੇ ਵਿੱਚ ਸਿੰਗ, ਛੋਟਾ ਸਿੰਗ, ਪਤਲੀ ਫੇਸ ਕੁਆਲਿਟੀ, ਲੰਮੀ ਗਰਦਨ। ਤੇ ਇਧਰੋਂ ਤੁਹਾਨੂੰ ਇੱਕ ਵਾਰੀ ਥਣ ਲੇਵਾ ਆਪਾਂ ਦਿਖਾਉਣੇ ਆ, ਆਹ ਕਰੋ ਚੈੱਕ।
ਠੀਕ ਹੈ ਜੀ, ਲਿਆਓ ਖੋਲ ਕੇ ਦਿਖਾਈਏ ਵੀਰ ਇੱਕ ਵਾਰੀ। ਸੋ ਵੀਹ ਲੀਟਰ ਦੀ ਦੋਸਤੋ ਮਿਲਕ ਕਪੈਸਿਟੀ, ਕੋਈ ਸਤਾਰਾਂ ਅਠਾਰਾਂ ਦਿਨਾਂ ਦੀ ਸੂਈ, ਕੱਦ ਬਹੁਤ ਪੂਰਾ।
ਇਹ ਵੀ ਵੀਰ ਜੀ ਰਾਜ ਸਿੰਘ ਜੀ, ਇਹ ਵੀ ਆਪਾਂ ਨੂੰ ਗਿਫਟ ਹੀ ਆ ਭਰਾਵਾਂ ਦਾ ਆ।
ਹਾਂਜੀ, ਓਕੇ,
ਹਾਂਜੀ, ਇਹ ਸਿਰਾ ਵਾ ਜੀ, ਉਧਰ ਦੇ ਮੱਝਾਂ ਦੋਹਾਂ ਤਿੰਨਾਂ ਜ਼ਿਲ੍ਹਿਆਂ ਦੀ ਸਿਰਾ ਮੱਝ ਆ। ਪੰਜੀ ਲੀਟਰ ਦੀ ਉਹਨਾਂ ਦੀ ਗਰੰਟੀ ਤੇ ਮੱਝ ਆਈ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਨਾਰਮਲੀ ਆਪਾਂ ਗੱਲ ਕਰਦੇ ਹਾਂ ਵੀ ਪੀਕ ਤੇ ਪਸ਼ੂ ਕੋਈ ਪੱਚੀ ਦਿਨ ਮਹੀਨੇ ਤੱਕ ਪਸ਼ੂ ਪੂਰਾ ਪੀਕ ਤੇ ਜਾਂਦਾ। ਫਿਲਹਾਲ ਅੱਜ ਸਤਾਰਾਂ ਅਠਾਰਾਂ ਦਿਨਾਂ ਦੀ ਸੂਈ ਆ ਤੇ ਫਿਰ ਵੀ ਤੁਸੀਂ ਜਿਹੜਾ ਮਿਲਕ ਵੇਖ ਸਕਦੇ ਜੇ ਵੀ ਚੰਗੇ ਸੋਹਣੇ ਮਿਲਕ ਤੇ ਚੱਲ ਰਹੀ ਹੈ।
ਹਾਂਜੀ ਵੀਰ ਜੀ, ਵਧੀਆ ਜੀ, ਵੀਡੀਓ ਬਣਾਉਂਦੇ।
ਆ ਲਓ ਜੀ,
ਹਾਂਜੀ, ਦਸ ਮਿੰਟ ਖਲੋ ਕੇ ਕਰੀ, ਮੈਂ ਤੈਨੂੰ ਫੋਨ ਪਹਿਲੀ ਮੱਝ ਹੈ।
ਆ ਮੁੜ ਜਾ। ਠੀਕ ਹੈ ਜੀ।
ਲੈ ਲੈ ਇਹਨੂੰ ਤੋਰ,
ਸੋ ਫੁੱਲ ਹਾਈਟ ਲੈਂਥ, ਸੋ ਕੱਦ ਕਾਠ ਜਿਹੜਾ ਦੋਸਤੋ ਤੁਸੀਂ ਆਪ ਇਮੇਜਿਨ ਕਰ ਲਿਓ, ਠੀਕ ਆ ਜੀ। ਸੋਹਣੇ ਕੱਦ ਬੁੱਤ ਵਿੱਚ ਆ, ਫੁੱਲ ਵੱਡੀ ਹਾਈਟ ਲੈਂਥ।
ਹੌਲੀ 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 ਹੌਲੀ,
ਸੋ ਲੇਵੇ ਆਰਡਰ ਦੀ ਕੁਆਲਿਟੀ ਚੰਗੀ।
ਪਿਆਰ ਨਾਲ ਪਿਆਰ ਨਾਲ,
ਸੋ ਵੀਹ ਲੀਟਰ ਇਸ ਟਾਈਮ ਇਹਦੇ ਥੱਲੇ ਹਾਜ਼ਰ ਦੁੱਧ। ਆਹ ਦੇਖੋ ਜੀ, ਸੋ ਥਣ ਥੁਣ ਦੀ ਕੁਆਲਿਟੀ ਬਹੁਤ ਜ਼ਿਆਦਾ ਖੂਬਸੂਰਤ, ਪੂਰਾ ਲੇਵਾ ਹਵਾਨਾ ਖਬਰਦਾਰ ਆ। ਹਾਂਜੀ, ਮੋੜ ਲਈਏ,
ਹੌਲੀ ਹੌਲੀ ਤੋਰ, ਥੋੜੀ ਡਰਦੀ ਮੱਝ, ਹੌਲੀ ਹੌਲੀ ਪਿਆਰ ਨਾਲ ਤੋਰ। ਆ ਲੈ ਚੱਲ ਅੰਦਰ
ਆ ਲੈ ਜਾਓ, ਲੈ ਜਾਓ, ਮੋੜ ਦਿਓ,
ਕਰਦਾ। ਇਹ ਤੁਹਾਡੇ ਵਾਲੀ ਗੱਭਣ।
ਆ ਜਾਓ, ਆ ਜਾਓ।
ਮੈਂ ਇੱਕੋ ਮਿੰਟ ਕਰ ਲਾਂ, ਬਾਅਦ 'ਚ ਮਾੜਾ ਜਿਹਾ ਮੈਂ ਦੱਸਦਾ, ਇੱਕੋ ਮਿੰਟ ਕਰਦਾ ਤੁਹਾਨੂੰ, ਦੋ ਮਿੰਟ ਖਲੋ ਜਾਓ।
ਠੀਕ ਆ ਜੀ। ਸੋ ਬਾਕੀ ਚੰਗਾ ਪਸ਼ੂ ਧਨ ਆ ਦੋਸਤੋ, ਚੰਗੀ ਮਿਲਕਿੰਗ ਵਾਲਾ। ਬਾਕੀ ਕਿਸੇ ਵੀਰ ਨੇ ਚੰਗਾ ਪਸ਼ੂ ਧਨ ਖਰੀਦਣਾ ਤਾਂ ਤੁਸੀਂ ਇੱਕ ਵਾਰੀ ਇੱਥੇ ਆਣ ਕੇ ਤਸੱਲੀ ਕਰ ਲਿਓ, ਬਾਕੀ ਚੋ ਕੇ ਪਸਮਾ ਕੇ ਆਪਣੀ ਤਸੱਲੀ ਕਰ ਲਿਓ, ਠੀਕ ਆ। ਤੇ ਹਰਮਨ ਬਾਈ, ਇਹਦਾ ਕੀ ਮੁੱਲ ਕਰਦੇ ਪਏ ਜੀ
ਇਹ ਸੰਧੂ ਸਾਹਿਬ ਆਪਾਂ ਮੁੱਲ ਕਰਾਂਗੇ ਜੀ ਫੋਨ ਤੇ, ਤੇ ਇਹ ਆਇਆ ਆਪਾਂ ਨੂੰ ਭਰਾਵਾਂ ਵੱਲੋਂ ਗਿਫਟ ਹੀ ਹੈ ਜੀ।
ਫੋਨ ਤੇ? ਠੀਕ ਹੈ ਜੀ, ਆਪਾਂ ਨੂੰ ਗਿਫਟ ਆਇਆ
ਹਾਂਜੀ, ਇਹ ਤਿੰਨਾਂ ਜ਼ਿਲ੍ਹਿਆਂ ਦਾ ਇਹ ਮੱਝ ਸ਼ਿਕਾਰ ਆ।
ਆ। ਬਿਲਕੁਲ ਜੀ, ਬਿਲਕੁਲ।
ਹਾਂਜੀ, ਵੀਹ ਕਿਲੋ ਤਿਆਰ ਦੁੱਧ ਆ, ਮੁੱਲ ਇਹਦਾ ਬਾਅਦ ਚ ਕਰਾਂਗੇ।
ਠੀਕ ਹੈ ਜੀ, ਹਾਂ
ਇਹਦੀ ਹੁਣ ਤੇ ਚਲੋ ਗਰਮੀ ਆ, ਦੋ ਦਿਨ ਖਲੋ ਦੀ ਲਾਈਵ ਆਪਾਂ ਚਵਾਈ ਕਰਾਵਾਂਗੇ, ਮੱਝ ਵੀਹ ਤੋਂ ਬਾਹਰ ਦੁੱਧ ਚਵਾਈ ਕਰਾਵਾਂਗੇ ਦੋ ਟਾਈਮ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਖਾਸ ਤੌਰ ਤੇ ਇਹਦਾ ਜਿਹੜਾ ਮੁੱਲ ਆ,
ਕੋਈ ਟਾਈਮ ਨਹੀਂ ਵੀਰ ਜੀ, ਮੱਝ ਨੂੰ ਕਈ ਵਾਰ ਹੁੰਦਾ ਨਾ ਰਾਤ ਦੀਆਂ ਡੱਕੀਆਂ ਆਪਾਂ ਬਣਾ ਦਿੰਦੇ ਕਿ ਆਪਾਂ ਦੋ ਘੰਟੇ ਚਲੋ ਮੱਝਾਂ ਜ਼ਰੂਰ ਲੇਟ ਕੀਤੀਆਂ, ਸਵੇਰ ਦੀ ਚਵਾਈ ਹੋਣ ਵਾਲੀ ਹੈ ਜੀ।
ਬਿਲਕੁਲ ਬਿਲਕੁਲ। ਚਲੋ ਕੋਈ ਸਾਢੇ ਦਸ ਗਿਆਰਾਂ ਵਜੇ ਦਾ।
ਤੇ ਉਹ ਨਿਆਣਾ ਤੇ ਕੋਈ ਹੈ ਹੀ ਨਹੀਂ ਆਈ, ਜੇ ਆਪਾਂ ਆਖੀਏ ਜੀ ਨਹੀਂ ਜੇ ਚੋਈਆਂ ਮੱਝਾਂ ਬੱਚੇ ਹੋਣ ਲਾਏ, ਸਵੇਰ ਦੀ ਚਵਾਈ ਹੋਣ ਵਾਲੀ ਵੀਡੀਓ ਪਾਉਣ ਦਾ ਕਰਕੇ ਤੇ ਕੋਈ ਟਾਈਮ ਨਹੀਂ ਜੇ, ਤੇ ਜੇ ਰਾਤ ਦਾ ਨੂੰ ਟਾਈਮ ਲਾ ਜੇ ਮੱਝ ਕੋਲ ਬੈਠਾ ਨਹੀਂ ਜਾਣਾ।
ਹੂੰ ਹੂੰ ਬੈਠਣ ਜਾਣਾ, ਬਿਲਕੁਲ ਜੀ, ਬਿਲਕੁਲ।
ਹਾਂਜੀ,
ਲਓ ਦੋਸਤੋ, ਮੁੱਲ ਫੋਨ ਤੇ ਹੋਊਗਾ, ਬਾਕੀ ਵੀਹ ਲੀਟਰ ਤੋਂ ਬਾਹਰ ਦੁੱਧ ਚਵਾ ਦਊਗੀ ਜਲਦੀ। ਉਹ ਵੀਰ ਦੱਸ ਰਿਹਾ ਵੀ ਆ ਵੀਹ ਲੀਟਰ ਹੁਣ ਤਿਆਰ ਆ, ਵੀ ਵੀਹ ਤੋਂ ਬਾਹਰ ਵੀ ਚੱਲੂਗੀ ਆਉਣ ਵਾਲੇ ਸਮੇਂ ਦੇ ਵਿੱਚ।
ਵੀਹ ਲੀਟਰ ਤਿਆਰ ਆ ਵੀਰ ਜੀ। ਹਾਂ ਨੇ ਬਾਹਰ ਚੱਲੂ ਪੰਜੀ ਲੀਟਰ ਤੇ ਮੱਝ ਆਰਾਮ ਨਾਲ ਚੱਲੂਗੀ। ਬਸ ਮੀਂਹ ਮੂੰਹ ਪੈ ਗਿਆ, ਥੋੜੀ ਠੰਡ ਆ ਗਈ ਨਾ ਜੀ, ਤੇ ਮੁੱਲ ਇਹਦਾ ਫੇਰ ਹੀ ਕਰਾਂ।
ਠੀਕ ਹੈ ਜੀ,
ਕਈ ਵੀਰ ਕਹਿ ਦਿੰਦੇ ਆ ਨਾ, ਅੱਗੇ ਕਮੈਂਟ ਆਏ ਵੀ ਵੀਹ ਲੀਟਰ ਵਾਲੀਆਂ ਤੇ ਮੂੰਹ ਹੋਰ ਹੀ ਹੁੰਦੇ।
ਹਾਂ
ਵੀਰ ਜੀ ਜਿਹਨੇ ਕਮੈਂਟ ਕਰਨੇ ਉਹ ਇੱਥੇ ਆਣ ਕੇ ਮੱਝ ਆਪਦੀ ਤਸੱਲੀ ਕਰੋ, ਜੇ ਦੁੱਧ ਘੱਟ ਦੇਵੇ ਮੱਝ ਤੇ ਫਿਰ ਕਮੈਂਟ ਕਰਿਓ, ਠੀਕ ਆ ਨੀ ਜੀ?
ਹਾਂ ਬਿਲਕੁਲ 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 ਜੀ ਬਿਲਕੁਲ।
ਇਹ ਮੈਂ ਕਮੈਂਟ ਕਰਨ ਦਾ ਕੋਈ ਫਾਇਦਾ ਨਹੀਂ ਜੀ।
ਅੱਛਾ ਕੋਈ ਗੱਲ ਨੀ। ਹਰਮਨ ਭਾਈ, ਇੱਧਰ ਜਿਹੜੀ ਇੱਕ ਸੈਕਿੰਡ ਨੰਬਰ ਤੇ ਆ ਮੱਝ ਆਪਣੇ ਕੋਲ ਆ, ਇਹਦਾ ਸੂਆ ਕਿੰਨਵਾਂ?
ਇਹਦਾ ਦੂਜਾ ਵੀਰ ਜੀ।
ਇਹਨੇ ਸੂਣਾ ਗੱਭਣ ਆ, ਕਿੰਨੇ ਕੁ ਦਿਨ ਲੈ ਜੂ?
ਹਾਂਜੀ, ਇਹ ਵੀਰ ਜੀ ਇਹਨੇ ਪੰਜ ਦਿਨ ਕੱਢ ਹੀ ਜਾਣੇ ਜੀ।
ਪੰਜ ਕੁ ਦਿਨ।
ਹਾਂਜੀ
ਤਾਂ ਦੋਸਤੋ ਪੰਜ ਕੁ ਦਿਨ ਪੈਂਡਿੰਗ ਆ ਜੇ, ਪੰਜ ਦਿਨ ਹਜੇ ਲੈਂਦੀ ਆ ਸੂਣ ਦੇ ਵਿੱਚ। ਦੂਜਾ ਸੂਆ, ਚੌੜਾ ਪਿੱਠ ਪੁੜਾ ਤੇ ਹਾਈਟ ਇਹਦੀ ਵੀ ਪੂਰੀ ਆ, ਠੀਕ ਆ ਜੀ। ਆਮ ਨਾਰਮਲ ਮੱਝਾਂ ਨਾਲੋਂ ਆਪਾਂ ਇਹਦੀ ਹਾਈਟ ਵੱਧ ਗਿਣਦੇ ਆ ਵੀ ਵੱਡੀ ਹਾਈਟ ਆ। ਚੌੜਾ ਪਿੱਠ ਪੁੜਾ, ਥੱਬਿਆਂ ਦੇ ਥੱਬੇ ਤੁਸੀਂ ਵੇਖੋ ਕਰਮਾਂ ਵਾਲੀ ਦਾ ਪਿੱਠ ਪੁੜਾ ਲੱਗਾ।
ਵੀਰ ਜੀ, ਜਿੱਥੇ ਮਰਜ਼ੀ ਠੰਡੀ ਮੱਝ, ਜਿਸ ਤਰ੍ਹਾਂ ਮਰਜ਼ੀ, ਜੇ ਕਿਸੇ ਨੇ ਘਰ ਦੇ ਵਿੱਚ ਰੱਖਣੀ ਇੱਕ ਮੱਝ ਹੋਵੇ, ਇਹੋ ਜਿਹੀਆਂ ਮੱਝਾਂ ਕਿਤੇ ਘਰ ਘਰ ਥੋੜਾ ਜੰਮਣੀਆਂ।
ਹਾਂ ਆਹ ਆ ਬਿਲਕੁਲ ਜੀ ਬਿਲਕੁਲ। ਤੇ ਸੋ ਦੋਸਤੋ ਪੰਜ ਛੇ ਪੰਜ ਛੇ ਕੁ ਦਿਨ ਹਜੇ ਲੈ ਜੂਗੀ ਆਰਾਮ ਨਾਲ ਸੂਣ ਦੇ ਵਿੱਚ।
ਉੱਤੋਂ ਦੀ ਰੱਸਾ ਸੁੱਟਿਆ ਮਾੜਾ ਹੈ
ਆ ਲਓ,
ਪਰਾਂ ਜਾ।
ਸੋ ਢਾਂਚਾ ਢੂੰਚਾ ਬਹੁਤ ਜ਼ਿਆਦਾ ਵਧੀਆ ਸਟਰਕਚਰ ਦੋਸਤੋ ਤੁਸੀਂ ਇਹ ਦੇਖ ਹੀ ਰਹੇ ਜੇ। ਚੌੜਾ ਪਿੱਠ ਪੁੜਾ, ਹਵਾਨਾ ਲੇਵਾ ਕਰਮਾਂ ਵਾਲੀ ਥੱਬਿਆਂ ਦੇ ਥੱਬੇ ਬਿਲਕੁਲ ਲਈ ਖੜੂਗੀ ਥੱਲਿਓਂ। ਇਹ ਸਮਾਂ ਬਾਕੀ ਪੰਜ ਕੁ ਦਿਨ ਛੇ ਦਿਨ ਹਜੇ ਪੈਂਡਿੰਗ ਆ। ਸੋ ਥਣ ਲੇਵਾ ਬਿਲਕੁਲ ਬਖਾਲਾ ਪੱਧਰ, ਬੈਕ ਸਾਈਡ ਤੋਂ ਤੁਸੀਂ ਦੇਖੋ ਵੰਡਾਂ ਵਿੱਥਾਂ ਆਪਸੀ ਥਣਾਂ ਦੀਆਂ ਬਹੁਤ ਵਧੀਆ। ਸੋ ਸੋਹਣੇ ਕੱਦ ਕਾਠ ਦੇ ਵਿੱਚ ਦੂਜਾ ਸੂਆ ਸੂਣ ਦੀ ਤਿਆਰੀ ਆ ਇਸ ਝੋਟੀ ਦੀ। ਠੀਕ ਆ ਵੀਰ ਹਰਮਨ, ਮੋੜ ਲਓ ਜੀ।
ਬਹੁਤੀ ਸੰਧੂ ਸਾਹਿਬ ਠੰਡੀ ਹੈ ਮੱਝ।
ਹੂੰ ਹੂੰ ਸੋ ਸੀਲ ਸਾਊ ਆ ਦੋਸਤੋ, ਬਾਕੀ ਤੁਸੀਂ ਵੇਖ ਸਕਦੇ ਜੇ ਵੀ ਠੰਡੀ ਧੀਰੀ ਗੱਡੀ ਆ, ਬਿਲਕੁਲ ਨਾਰਮਲ, ਬਿਲਕੁਲ ਸਲੋ ਸਲੋ ਤੋਰਾ।
ਸੰਧੂ ਸਾਹਿਬ ਝੱਬੂ ਵੀ ਕੱਢ ਦੋ ਗੱਲ ਚ, ਨੇ ਉੱਥੇ ਜਾ ਕੇ ਖਲੋ ਜਾਣਾ।
ਹਾਂ ਹਾਂਜੀ ਹਾਂਜੀ ਠੀਕ ਹੈ ਜੀ। ਅੱਛਾ ਆਜੋ ਵੀਰ ਹਰਮਨ, ਇਹਦੀ ਕੀ ਡਿਮਾਂਡ ਕਰਦੇ ਫਿਰ ਆਪਾਂ?
ਇਹ ਵੀ ਸੰਧੂ ਸਾਹਿਬ ਫੋਨ ਤੇ ਕਰਾਂਗੇ ਜੀ ਆਪਾਂ।
ਮੁੱਲ ਫੋਨ ਤੇ ਆ, ਸਾਰਿਆਂ ਦਾ ਮੁੱਲ ਫੋਨ ਤੇ ਹੀ ਆ ਫਿਰ।
ਹਾਂਜੀ, ਮੁੱਲ ਫੋਨ, ਹਾਂਜੀ ਫੋਨ ਤੇ ਹੀ।
ਠੀਕ ਹੈ ਜੀ। ਮੁੱਲ ਦੋਸਤੋ ਵੈਸੇ ਹਰ ਵਾਰ ਵੀਰ ਫੋਨ ਤੇ ਕਰਦਾ, ਬਾਕੀ ਜਿਹੜੇ ਵੀਰ ਨੂੰ ਜਿਹੜਾ ਵੀ ਐਨੀਮਲ ਜਚੂਗਾ ਉਹ ਤੁਸੀਂ ਕੰਟੈਕਟ ਕਰ ਲਿਓ, ਮੁੱਲ ਫੋਨ ਤੇ ਕੀਤਾ ਜਾਊਗਾ। ਜਿਹੜਾ ਵੀ ਐਨੀਮਲ ਪਸੰਦ ਆਊਗਾ, ਜਿਹੜੀ ਮੱਝ ਝੋਟੀ ਤੁਹਾਨੂੰ ਪਸੰਦ ਆਊਗੀ।
ਬਿਲਕੁਲ ਜੀ ਬਿਲਕੁਲ।
ਠੀਕ ਆ। ਸੋ ਮੱਝਾਂ ਦੋਸਤੋ,
ਬਾਕੀ ਸੰਧੂ ਸਾਹਿਬ ਇੱਕ ਮੈਂ ਗੱਲ ਹੋਰ ਕਹਿ ਦੇਣਾ ਜੀ, ਤੁਹਾਡੀ ਗੱਲ ਰੁਕਦੀ ਆ।
ਹਾਂਜੀ ਹਾਂਜੀ
ਕੋਈ ਭੈਣ ਭਰਾ ਆਪਣੇ ਕੋਲ ਮੱਝ ਲੈ ਵੀ ਜਾਂਦਾ, ਕਿਸੇ ਟਾਈਮ ਤੇ ਮੱਝ ਕੋਈ ਖਰਾਬ ਕਰਦੀ ਆ, ਕਿਸੇ ਟਾਈਮ ਤੇ ਕੋਈ ਦੁੱਧ ਘੱਟ ਦਿੰਦੀ ਆ, ਆਪਾਂ ਮੱਝ ਓਨੇ ਪੈਸਿਆਂ 'ਚ ਹੀ ਵਾਪਸ ਕਰਕੇ ਆਪਾਂ ਮੱਝ ਦੇਵਾਂਗੇ ਫੇਰ ਉਹਨਾਂ ਨੂੰ ਜਿੰਨੇ ਪੈਸੇ ਲਾਉਣੇ ਆ।
ਹਾਂਜੀ ਹਾਂਜੀ ਆ ਹਾਂ
ਕਿਸੇ ਟਾਈਮ ਚਲੋ ਆਪਣੀਆਂ ਕਿਹੜੀਆਂ ਘਰ ਦੀਆਂ, ਆਪਣੇ ਕੋਲ ਡੰਗਰ ਸਾਰੇ ਆਉਂਦੇ ਹੀ ਆ, ਤੇ ਜੇ ਕੋਈ ਡੰਗਰ ਕਿਤੇ ਖਰਾਬ ਵੀ ਹੋ ਜਾਂਦਾ, ਜਿਹਨੇ ਖੜਨੀ ਇੱਕ ਮੱਝ ਤੇ ਉਹਦਾ ਲਾਮਾ ਆਉਂਦਾ ਰਿਹਾ, ਕੋਈ ਫਾਇਦਾ ਨਹੀਂ, ਆਪਾਂ ਉਹਨੂੰ ਮੱਝ ਵੀ ਬਦਲ ਕੇ ਦੇਵਾਂਗੇ।
ਹਾਂਜੀ ਹਾਂਜੀ ਠੀਕ ਹੈ ਜੀ, ਠੀਕ ਹੈ ਠੀਕ ਹੈ।
ਹਾਂਜੀ
ਲਓ ਵੀ ਭਰਾਵੋ, ਠੀਕ ਹੈ ਜੀ, ਇਹ ਵੀ ਗੱਲ ਨਾਲ ਤੁਸੀਂ ਜ਼ਰੂਰ ਇੱਕ ਐਡ ਕਰ ਲਿਓ, ਠੀਕ ਹੈ ਜੀ। ਤੇ ਇੱਕ ਬਹੁਤ ਖੂਬਸੂਰਤ ਨਗੀਨਾ ਦਿਖਾਉਣੇ ਆ, ਝੋਟੀ ਆ ਵੀ ਬਾਕਮਾਲ ਆ, ਬਿਲਕੁਲ ਛੋਟਾ ਸਿੰਗ, ਤੇ ਸ਼ਾਹੀ ਵੇਖੋ ਦੋਸਤੋ, ਬਲੈਕ ਵੇਖੋ, ਬਲੈਕ ਡਾਇਮੰਡ ਹੀ ਆ, ਸੋਹਣੇ ਕੱਦ ਕਾਠ ਦੇ ਵਿੱਚ। ਇਹ ਪਹਿਲਣ ਝੋਟੀ ਸੂਈ ਹੈ?
ਪਹਿਲਾਂ ਨਾ ਸੰਧੂ ਸਾਹਿਬ ਥੋੜੇ ਜਿਹੇ ਨਾ ਥਣ ਨਿੱਕੇ ਆ ਤੇ ਮੱਝ ਦੇ ਦਿਖ ਨਹੀਂ ਰਹੇ ਆ, ਚਵਾਈ ਵਧੀਆ ਇੱਕ ਨੰਬਰ, ਹੱਥ 'ਚ ਪਸਮ ਕੇ ਮੱਝ ਵਧੀਆ ਡੰਗਰ ਤਾਜੀ ਆ ਜੀ, ਅਜੇ ਦਸਾਂ ਕੁ ਦਿਨਾਂ ਦਾ ਇਹ ਮਗਰ।
ਹਾਂਜੀ, ਠੀਕ ਆ। ਦਿਨ ਕਿੰਨੇ ਕੁ ਦੀ ਸੂਈ ਆ? ਲਓ ਜੀ, ਦਸਾਂ ਕੁ ਦਿਨਾਂ ਦਾ ਬੱਚਾ ਦੋਸਤੋ, ਮਗਰ ਕੱਟਾ ਹੈ, ਮੇਲ ਕਾਫ ਆ। ਤੁਸੀਂ ਵੇਖੋ ਮੋਹਰਾ ਦੇ ਵਿੱਚ ਹੀ ਮਗਰ ਕੱਟਾ, ਤੇ ਥਣ ਵੀਰਾਂ ਦਾ ਵੀ ਥੋੜਾ ਜਿਹਾ ਬੇਸ਼ੱਕ ਆ ਤੁਸੀਂ ਵੇਖੋ, ਵੈਸੇ ਹੱਥ ਚਵਾਈ ਵਾਲਾ ਥਣ ਤਾਂ ਹੈਗਾ ਹੀ ਆ, ਪਰ ਕਿਤੇ ਨਾ ਕਿਤੇ ਤੁਸੀਂ ਵੇਖੋ ਪਹਿਲਣ ਝੋਟੀ ਆ। ਤੇ ਆਹ ਥਣ ਲੇਵੇ ਦੀ ਜਿਹੜੀ ਦੋਸਤੋ ਕੁਆਲਿਟੀ ਆ, ਥਣ ਦਾ ਸਾਈਜ਼, ਵੰਡ ਵਿਰਲ ਆਪਸੀ ਥਣਾਂ ਦੀ ਵੇਖੋ, ਸੱਜੀ ਖੱਬੀ ਬਹਿਣੀ ਵਾਲੀ ਸਾਈਡ ਦੀ, ਤੇ ਵਿਖਾਲਾ ਬਿਲਕੁਲ ਤੁਸੀਂ ਵੇਖੋ ਦੋਸਤੋ ਅੱਗੇ ਕਾਫੀ ਜ਼ਿਆਦਾ ਵਿਖਾਲਾ। ਤੇ ਇਹ ਤੇ ਥੱਲੇ ਹੁਣ ਦੁੱਧ ਵੀਰ ਕਿੰਨਾ ਕੁ ਆਪਾਂ ਚਵਾ ਦਾਂਗੇ?
ਸੰਧੂ ਸਾਹਿਬ ਬਾਰਾਂ ਕਿਲੋ ਤਿਆਰ ਆ ਜੀ ਦੁੱਧ, ਹੁਣ ਗਰਮੀ ਦਾ ਕਰਕੇ ਆਏ ਹੋਏ ਪਿੰਡ ਦਾ ਕਰਕੇ ਫਿਰ ਫਰਕ ਪੈ ਜਾਂਦਾ, ਹੁਣ ਇਸ ਟਾਈਮ ਬਾਰਾਂ ਕਿਲੋ।
ਬਾਰਾਂ ਕਿਲੋ, ਠੀਕ ਹੈ ਜੀ।
ਹਾਂਜੀ।
ਪੱਕੀ ਪਹਿਲਣ ਆ, ਕਿਸੇ ਤਰ੍ਹਾਂ ਦੀ ਉਹ ਲੋੜ ਤਾਂ ਨਹੀਂ ਕੀਤੀ ਕਿ ਬੱਚੇ ਪੁੱਚੇ ਦਾ ਲੈਂਦੀ ਬੱਚਾ ਹੱਸ ਕੇ ਵਧੀਆ ਸੀ।
ਨਾ ਜੀ ਨਾ, ਹੁਣ ਕੋਈ ਚੱਕਰ ਹੀ ਨਹੀਂ, ਬਿਲਕੁਲ ਜੀ ਐਨ ਜਿਹੜੀ ਨਾ ਲੈਂਦੀ ਉਹ ਆਪਾਂ ਦੱਸ ਕੇ ਦੇਵਾਂਗੇ, ਗਲਤ ਕੰਮ ਨਹੀਂ ਕਰਾਂਗੇ।
ਠੀਕ ਹੈ ਜੀ, ਠੀਕ ਹੈ ਜੀ। ਲਓ ਦੋਸਤੋ, ਦਾ ਬਾਰਾਂ ਕਿਲੋ ਦੁੱਧ, ਦਸਾਂ ਦਿਨਾਂ ਦੀ ਸੂਈ ਆ, ਮਗਰ ਕਟਾ, ਮੇਲ ਕਾਫ, ਪਹਿਲਾ ਸੂਆ ਪਲੂਣ ਝੋਟੀ ਸੂਈ ਆ।
ਖੋਲ ਮੱਝ
ਤੇ ਹਾਈਟ ਲੈਂਥ ਤੁਸੀਂ ਆਪ ਹੀ ਦੇਖ ਕੇ ਚੈੱਕ ਕਰੋ, ਵੱਡੀ ਆ, ਪੂਰੀ ਵੱਡੀ ਆ, ਕੋਈ ਛੋਟੀ ਨਹੀਂ ਜਾਂ ਮੀਡੀਅਮ ਹਾਈਟ ਨਹੀਂ ਗੀ, ਫੁੱਲ ਵੱਡੀ ਆ।
ਐਨ ਮੈਨੂੰ
ਅਜੇ ਝੋਟੀ ਨਵੀਂ ਆ ਦੋਸਤੋ। ਵੈਸੇ ਜੇਕਰ ਆਪਾਂ ਗੱਲ ਕਰੀਏ ਕੋਈ ਪੰਜ ਚਾਰ ਸਾਲ ਤੱਕ ਪਸ਼ੂ ਜਵਾਨ ਹੁੰਦਾ ਜਦੋਂ ਤੱਕ, ਉਦੋਂ ਤੱਕ ਕੱਦ ਕਾਠ ਸੋਹਣਾ ਕਰਦਾ, ਹੋਰ ਵੱਧਦਾ।
ਦੰਦਾਂ ਜੀ ਆ ਸੰਧੂ ਸਾਹਿਬ, ਚੌਗੀ ਹੋਣੀ ਜੀ ਮੂੰਹ ਜੇ।
ਠੀਕ ਹੈ ਜੀ। ਮੂੰਹੋਂ ਚੌਕੀ ਵੀਰਾਂ ਦਾ ਵੀ ਹੋਣੀ ਆ, ਠੀਕ ਹੈ ਜੀ। ਬਾਕੀ ਥੱਲਿਓਂ ਲੇਵਟੀ ਲੂਵਟੀ ਬਹੁਤ ਜ਼ਿਆਦਾ ਸੋਹਣੀ, ਅਡਰ ਬਹੁਤ ਸੋਹਣੀ ਕੁਆਲਿਟੀ ਵਾਲਾ, ਠੀਕ ਆ। ਤੇ ਚੌੜਾ ਪਿੱਠ ਪੂੜਾ, ਸੋਹਣੀ ਹਾਈਟ ਲੈਂਥ, ਤੇ ਬਾਕੀ ਸ਼ਾਹੀ ਤੁਸੀਂ ਆ ਦੇਖ ਹੀ ਲੈ ਰਹੇ ਜੇ ਦੋਸਤੋ, ਸੋਹਣੀ ਸ਼ਾਹੀ ਸੂਈ ਆ।
ਸੰਧੂ ਸਾਹਿਬ ਬਾਕੀ ਮੱਝਾਂ ਸਾਰੀਆਂ ਬੜੀਆਂ ਠੰਡੀਆਂ ਜੀ, ਭਾਵੇਂ ਸਾਰੀਆਂ ਦੇ ਰੱਸੇ ਕੱਢ ਦੋ ਗਲ ਚੋਂ।
ਠੀਕ ਹੈ ਜੀ,
ਹਾਂਜੀ, ਤੇ ਪਰ ਦੁੱਧ ਮੱਝ ਪੰਦਰਾਂ ਕਿਲੋ ਵੀ ਲੈ ਇਹਨੂੰ ਘੁਮਾ ਕੇ।
ਠੀਕ ਹੈ ਜੀ। ਆ ਬੰਨ ਲਓ ਜੀ। ਠੀਕ ਹੈ। ਤੇ ਪੂਰੀ ਫੱਬ ਵਾਲੀਆਂ ਝੋਟੀਆਂ ਨੇ ਦੋਸਤੋ, ਠੀਕ ਹੈ ਜੀ। ਪਹਿਲਾਂ ਆਪਾਂ ਜ਼ਿਕਰ ਕਰਤਾ ਸੀ ਵੀ ਚਲੋ ਇੱਧਰ ਦਾ ਮਾਲ ਨਹੀਂ ਹੈਗਾ ਗਾ, ਤੇ ਮਾਲ ਜਿਹੜੇ ਮੇਰੇ ਵੀਰ ਆਉਂਦੇ ਜਾਂਦੇ ਰਹਿੰਦੇ ਆ, ਤੋਰਾ ਫੇਰਾ ਕਰਦੇ, ਉਹਨਾਂ ਨੂੰ ਵੈਸੇ ਵੇਖਦਿਆਂ ਸਾਰੇ ਪਤਾ ਲੱਗ ਜਾਣਾ ਵੀ ਮਾਲ ਕਿੱਧਰ ਦਾ, ਠੀਕ ਆ। ਸੋ ਚੰਗੀਆਂ ਝੋਟੀਆਂ।
ਸੰਧੂ ਸਾਹਿਬ ਆਪਣੀਆਂ ਨਾ ਹੁਣ ਜੀ ਇੱਕ ਡੇਅਰੀ ਦੇ ਵਿੱਚ ਤੀਹਾਂ ਤੋਂ ਪੈਂਤੀਆਂ ਤੋਂ ਮੱਝਾਂ ਤੋਂ ਪਚਵੰਜਾ ਪਚਵੰਜਾ ਸੱਠ ਸੱਠ ਮੱਝਾਂ ਹੀ, ਕਿਸੇ ਦਿਨ ਤੁਹਾਨੂੰ ਮੈਂ ਨਾਲ ਲੈ ਕੇ ਜਾਊਂਗਾ, ਤੁਹਾਨੂੰ ਸਾਰੀਆਂ ਮੱਝਾਂ ਵਿਖਾਊਂਗਾ।
ਹੂੰ
ਹੁਣ ਡੇਅਰੀ ਵਾਲਾ ਬੰਦਾ ਸੰਧੂ ਸਾਹਿਬ ਵੀਹ ਲੀਟਰ ਤੋਂ ਮੱਝ ਨਹੀਂ ਘੱਟ ਪਾਉਂਦਾ।
ਠੀਕ ਹੈ ਜੀ,
ਹੁਣ ਦੇ ਨਾਲ ਜਾ ਕੇ ਆਪੇ ਆਖੋਗੇ ਜਿਹੜੀਆਂ ਮੱਝਾਂ ਦੀ ਵੀਡੀਓ ਪਾਈ, ਡੇਅਰੀਆਂ 'ਚ ਮੱਝਾਂ ਖਲੋਤੀਆਂ, ਨਜ਼ਾਰੇ ਲੈਣ ਡਏ, ਕੋਈ ਲਾਮਾ ਨਹੀਂ।
ਬਿਲਕੁਲ ਜੀ, ਬਿਲਕੁਲ
ਚਲੋ ਕਿਤੇ ਇੱਕ ਅੱਧਾ ਡੰਗਰ ਦੀ ਚਲੋ ਸਹੁੰ ਨਹੀਂ ਦਿੱਤੀ ਜਾਂਦੀ, ਕਿਤੇ ਹੋ ਹੀ ਜਾਂਦਾ ਗਲਤ।
ਸਹੀ ਹੈ ਜੀ, ਸਹੀ ਹੈ, ਬਿਲਕੁਲ ਬਿਲਕੁਲ
ਹਾਂਜੀ, ਹੁਣ ਆਪਣੇ ਸੰਧੂ ਸਾਹਿਬ ਘਰ ਦੇ ਨਹੀਂ, ਆਪਾਂ ਵੀ ਗਾੜੀ ਨੂੰ ਲੈ ਕੇ ਆਉਂਦੇ ਹਾਂ।
ਸਹੀ ਹੈ ਜੀ।
ਹਾਂਜੀ
ਤੇ ਅੱਛਾ, ਬਾਕੀ ਮੁੱਲ ਫੋਨ ਤੇ ਹੀ ਆ ਦੋਸਤੋ ਇਸ ਝੋਟੀ ਦਾ ਵੀ।
ਹਾਂਜੀ ਹਾਂਜੀ
ਬਾਕੀ ਝੋਟੀ ਤੁਹਾਨੂੰ ਹਰ ਇੱਕ ਪਾਸੇ ਇਨਫੋਰਮੇਸ਼ਨ ਮਿਲ ਜੂਗੀ, ਪੂਰੀ ਜਾਣਕਾਰੀ ਮਿਲ ਜੂਗੀ ਪੂਰਾ।
ਸੰਧੂ ਸਾਹਿਬ ਮੁੱਲ ਦਾ ਇਸ ਤਰ੍ਹਾਂ ਜੀ ਕਿ ਹੁਣ ਮਾਲ ਆਪਣਾ ਡੇਅਰੀਆਂ 'ਚ ਵੀ ਜਾਂਦਾ, ਤਾਂ ਸਿੱਧੀ ਗੱਲ ਆ ਵੀ ਕੋਈ ਬੰਦੇ ਨੇ ਇੱਕ ਮੱਝ ਵੀ ਲੈਣੀ ਹੁੰਦੀ ਫਿਰ ਕਰਨਾ ਪੈਂਦਾ ਜੀ, ਸਾਰੇ ਤੁਹਾਨੂੰ ਪਤਾ ਹੀ ਹੈ।
ਹੂੰ ਠੀਕ ਹੈ ਜੀ,
ਹਾਂਜੀ ਹਾਂਜੀ, ਇਹ ਕਰਕੇ ਫਿਰ ਅਗਲਾ ਸੱਜਣ ਇਤਰਾਜ਼ ਕਰਦਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਵੀ ਭਰਾਵੋ, ਸ਼ਾਨਦਾਰ ਕੁਆਲਿਟੀ, ਪੂਰੀ ਜਾਨਦਾਰ ਕੁਆਲਿਟੀ ਆ, ਇੱਥੇ ਆਣ ਕੇ ਤੁਸੀਂ ਦੇਖ ਲਿਓ, ਠੀਕ ਆ ਜੀ। ਪੂਰੀ ਫੱਬ ਦੀ ਝੋਟੀ ਆ, ਬਹੁਤ ਸੋਹਣੇ ਕੱਦ ਕਾਠ ਦੇ ਵਿੱਚ। ਨੈਕਸਟ ਅੱਗੇ ਦੋਸਤੋ ਚੌਥੇ ਨੰਬਰ ਤੇ ਤੁਹਾਨੂੰ ਦਿਖਾ ਦਿੰਦੇ, ਵੇਰਵਾ ਪਾਈ ਜਾਂਦੇ ਨਾਲ ਦੀ ਨਾਲ। ਅੱਛਾ, ਇਹ ਕਿਵੇਂ ਵੀਰ ਸੂਆ?
ਇਹਦਾ ਪਹਿਲਾ ਸੂਆ ਜੀ,
ਪਹਿਲਾਂ ਨਹੀਂ ਸੂਈ, ਦਿਨ ਕਿੰਨਿਆਂ ਕੁ ਦੀ?
ਅਜੇ ਤਾਜੀ ਹੈ, ਨਾੜੂ ਨਾਲ ਬੱਚੇ ਦੇ।
ਨਾੜੂਆ ਨਾਲ ਹੈ।
ਹਾਂਜੀ ਹਾਂਜੀ।
ਤੇ ਦੋਸਤੋ ਬਿਲਕੁਲ ਨਾੜੂਆ ਨਾਲ ਆ ਬੱਚੇ ਦੇ, ਤੁਹਾਨੂੰ ਦਿਖਾ ਦਿੰਦੇ ਆਪਾਂ।
ਤੇ ਲਾਈਟ ਜਾਂ ਤੁਹਾਨੂੰ ਨਾਲ ਨਾੜੂਆ ਦਿਸੂਗਾ, ਗਿੱਲਾ ਨਾੜੂਆ। ਵੈਸੇ ਕਈ ਨਾਲ ਥੋੜੇ ਦੂਰੀ ਬੰਨੇ ਬੱਚੇ ਬੁੱਚੇ ਚੱਬ ਚੁੱਬ ਜਾਂਦੇ ਹੋਣਗੇ, ਨਾੜੂਆ ਨਾਲ ਦਿਖਾਈ ਦੇ ਰਿਹਾ। ਕੱਟਾ ਮਗਰ ਚ ਕੱਟੀ ਹੈ?
ਕੱਟੀ ਹੈ ਜੀ।
ਕੱਟੀ ਹੈ ਮਗਰ।
ਹਾਂਜੀ,
ਤੇ ਆਪ ਦੋਸਤੋ ਪਹਿਲਾ ਸੂਆ ਪਲੂਣ ਝੋਟੀ ਸੂਈ ਆ, ਛੋਟੀ ਸਿੰਗੀ, ਪਤਲਾ ਫੇਸ, ਬੂਥੀ ਬਾਥੀ ਬਹੁਤ ਵਧੀਆ, ਛੋਟੀ ਪਤਲੀ ਫੇਸ ਕੁਆਲਿਟੀ। ਤੇ ਪੁੱਠਾ ਪਾਠਾ ਤੁਸੀਂ ਵੇਖੋ ਦੋਸਤੋ, ਜਿਹੜੀ ਪਹਿਲਾਂ ਝੋਟੀ ਦਿਖਾਈ ਆ ਉਹਦੇ ਵਰਗਾ ਪੁੱਠਾ ਝੋਟੀ ਨੂੰ ਲੱਗਾ, ਇੱਕ ਰੰਗ ਆ ਬਿਲਕੁਲ ਜੈਡ ਬਲੈਕ। ਤੇ ਵੀਰ ਹੁਣ ਬੌਲਾ ਵੈਸੇ ਕਿੰਨਾ ਕੁ ਆਪਾਂ ਕਾਊਂਟ ਕਰਦੇ ਆ?
ਸਾਫ਼ ਹੋ ਗਈ ਹੈ ਜੀ, ਬੋਲੇ ਤੋਂ ਕਰਤੀ ਹੈ ਜੀ।
ਬੌਲੇ ਸਾਫ਼ ਕਰਤੀ ਹੈ।
ਹੁਣ ਦਸ ਦਸ ਗਿਆਰਾਂ ਲੀਟਰ ਜਿਹੜਾ ਅਗਨੀ ਹੁਣ ਦੁੱਧ ਤੋਂ ਚੱਲ ਤਿੰਨ ਚਾਰ ਦਿਨ ਹੋ ਗਏ ਸੂਈ ਨੂੰ, ਬੋਲਾ ਫਿਰ ਸਾਫ਼ ਕਰ ਲਈਦਾ, ਗਰਮੀ ਫਿਰ ਜ਼ਿਆਦਾ ਟਾਈਮ ਨਹੀਂ ਰੱਖੀ।
ਕਿੰਨਾ ਕੁ ਜੀ? ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਸਾੜ ਪਾਉਂਦਾ ਸੀ।
ਲਓ ਦੋਸਤੋ ਬੌਲੇ ਤੋਂ ਫੀਸ ਤੋਂ ਜਿਹੜੀ ਸਾਫ਼ ਕਰਤੀ ਆ ਤੇ ਥਣ ਲੇਵਾ ਬਹੁਤ ਵਧੀਆ, ਦਸ ਕੁ ਲੀਟਰ ਵੀਰ ਦੱਸ ਰਿਹਾ ਵੀ ਹੁਣ ਦਸ ਤੋਂ ਗਿਆਰਾਂ ਕੋਈ ਵੀਰ ਦੁੱਧ ਹੀ ਮੰਨ ਲਏ, ਠੀਕ ਆ ਜੀ।
ਖੋਲੋ
ਤੇ ਬੌਲੇ ਤੋਂ ਸਾਫ਼ ਕਰਤੀ ਆ, ਬਾਕੀ ਸੋਹਣੀ ਕੱਦ ਕਾਠੀ। ਤੇ ਵੈਸੇ ਪਸ਼ੂ ਦੋਸਤੋ ਆਲਮੋਸਟ ਜਿੰਨੇ ਵੀ ਹੈਗੇ ਆ ਸਾਰੇ।
ਸੰਧੂ ਸਾਹਿਬ, ਆਮ ਮੱਝਾਂ ਜਿੱਡੀਆਂ ਵਾਂ ਝੋਟੀਆਂ ਜੀ, ਵੱਡੀਆਂ ਮੱਝਾਂ ਜਿੱਡੀਆਂ ਝੋਟੀਆਂ ਜੀ, ਐਡੇ ਐਡੀਆਂ ਮੱਝਾਂ ਕਿਤੇ ਘਰ ਘਰ ਥੋੜਾ ਜੰਮਦੀਆਂ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਠੀਕ ਹੈ ਜੀ। ਸੋ ਦੋਸਤੋ ਵਿਖਾਉਣ ਦੇ ਵਿੱਚ ਕਿਤੇ ਨਾ ਕਿਤੇ ਫਰਕ, ਮੇਰਾ ਤਾਂ ਇਹ ਦੱਸਣ ਦਾ ਮਤਲਬ ਆ ਵੀ ਦੱਸਿਆ ਵੀ ਨਾਲ ਤੁਹਾਨੂੰ ਜ਼ਰੂਰ ਜਾਵੇ।
ਹੌਲੀ ਹੌਲੀ ਪਿਆਰ ਨਾਲ
ਕਈ ਵਾਰ ਵਿਖਾਇਆ ਵੀਰਾਂ ਨੂੰ ਇਹ ਨਾ ਜੱਜਮੈਂਟ ਹੋਵੇ ਕਿ ਵੀ ਸਮੁੰਦਰ ਕੱਦ ਵਾਲੇ ਪਸ਼ੂ ਆ, ਵੱਡੀਆਂ ਝੋਟੀਆਂ ਨੇ, ਚੰਗੀਆਂ ਨੇ, ਪੂਰੀਆਂ ਚੌੜੀਆਂ ਪਿੱਠ ਪੁੜੇ ਲਈ ਸਾਈਡ ਤੋਂ ਫੁੱਲ ਰਾਜੀ।
ਆ ਵੀ ਸੰਧੂ ਸਾਹਿਬ ਮਾੜਾ ਜਿਹਾ ਨਾ ਬੱਚੇ ਨੇ ਦੰਦੀ ਵੜਦੀ ਕਰਕੇ ਥਣ ਥੋੜਾ ਜਿਹਾ ਭਾਰਾ ਹੋ ਗਿਆ ਬਿਲਕੁਲ, ਬਾਕੀ ਐਨ ਕੋਈ ਚੱਕਰ।
ਇੱਕ ਹਾਂਜੀ ਹਾਂਜੀ ਥੋੜਾ ਬੱਚੇ ਨੂੰ ਚੱਬਿਆ ਜੀ।
ਹਾਂਜੀ ਹਾਂਜੀ, ਦੰਦੀ ਵੱਢੀ ਹੈ ਜੀ, ਅੰਦਰ ਬਾਹਰ ਦੀ ਵੇਖ ਲਿਓ ਜੀ, ਵਿਖਾ ਦਿਓ,
ਠੀਕ ਹੈ ਜੀ। ਤਾਂ ਤੁਸੀਂ ਇੱਕ ਬਹਿਣੀ ਵਾਲਾ ਮਗਰਲਾ ਥਣ ਆਪਾਂ ਤੁਹਾਨੂੰ ਦਿਖਾਵਾਂਗੇ, ਝੋਟੀ ਖੜ ਜਾਂਦੀ ਹੈ, ਤਸੱਲੀ ਨਾਲ ਦਿਖਾਵਾਂਗੇ। ਮਗਰਲਾ ਥਣ ਕਿਤੇ ਨਾ ਕਿਤੇ ਬੱਚੇ ਨੇ ਕਈ ਵਾਰ ਦੰਦ ਦੁੰਦ ਮਾਰ ਦਿੰਦੇ, ਚੱਬ ਚੁੱਬ ਜਾਂਦੇ ਆ ਥਣ, ਤੇ ਮਾੜੀ ਜਿਹੀ ਦੰਦੀ ਮਾਰੀ ਉਹ ਤੁਹਾਨੂੰ ਇੱਕ ਸਾਈਡ ਤੋਂ ਆਪਾਂ ਦਿਖਾਵਾਂਗੇ ਮਗਰਲੇ ਥਣ ਨੂੰ। ਤੋ ਬਾਕੀ ਥਣ ਲੇਵਾ ਆਹ ਦੇਖੋ ਜੀ,
ਵਿਖਾ ਦਿਓ ਸੰਧੂ ਸਾਹਿਬ, ਗਾੜੀਆਂ ਦੀ ਬੈਕ ਗਾੜੀਆਂ ਦੀ ਵਿਖਾਓ ਜੀ।
ਆਹ ਲਓ ਜੀ, ਚੋਣ ਜਾਣਾ ਹੈ ਪੋਲੀ ਵਧੀਆ।
ਪੋਲੀ ਹੈ ਜੀ, ਪੋਲੀ ਬਿਲਕੁਲ ਐਨ
ਠੀਕ ਹੈ ਜੀ। ਉਹ ਦੋਸਤੋ ਚਵਾਈ ਚਬੂਈ ਦੀ ਬਿਲਕੁਲ ਪੋਲੀ ਆ, ਤੁਸੀਂ ਵੇਖ ਸਕਦੇ ਜੇ ਇੱਕ ਬੰਨੇ ਮਾੜਾ ਦੰਦ ਜਿਹਾ ਮਾਰਿਆ ਬੱਚੇ ਨੇ, ਠੀਕ ਆ। ਤੇ ਬਾਕੀ ਫਿਲਹਾਲ ਸੋਖਤਾ ਕਿਸੇ ਤਰ੍ਹਾਂ ਦਾ ਕੋਈ ਜ਼ਖਮ ਨਹੀਂ ਹੈਗਾ ਗਾ। ਤੇ ਆ ਕੇ ਆਪਣੀ ਤੁਸੀਂ ਤਸੱਲੀ ਕਰ ਲਿਓ, ਠੀਕ ਆ। ਚਵਾਈ ਚਬੂਈ ਪੋਲੀ ਆ ਬਿਲਕੁਲ। ਸੋ ਪਹਿਲਾਂ ਝੋਟੀਆਂ ਦੋਸਤੋ, ਬਾਕੀ ਕਿਸੇ ਤਰ੍ਹਾਂ ਦੀ ਵੀ ਔਲ ਊਲ ਨਹੀਂ ਹੈਗੀ ਕਿ ਬੱਚੇ ਲੈਂਦੀਆਂ ਕਰਮ ਵਾਲੀਆਂ ਦੋਵੇਂ ਡੰਗ, ਕੋਈ ਵੀਰ ਬੱਚੇ ਛੱਡ ਛੱਡ ਕੇ ਹੱਸ ਹੱਸ ਕੇ ਚੋਵੇ, ਠੀਕ ਆ।
ਬਿਲਕੁਲ ਜੀ ਬਿਲਕੁਲ। ਸੰਧੂ ਸਾਹਿਬ ਕੋਈ ਮੱਝ ਇਸ ਤਰ੍ਹਾਂ ਮੰਗਾ ਲੇ ਆਪਣੀ ਗਰੰਟੀ ਹੈ, ਨਾ ਬੱਚਾ ਲਵੇ ਮੱਝ ਆਪਣੇ ਘਰੇ ਭੇਜ ਦੇ।
ਤੇ ਠੀਕ ਹੈ ਭਰਾ ਜੀ, ਠੀਕ ਆ।
ਹਾਂਜੀ,
ਲਓ ਦੋਸਤੋ ਮੁੱਲ ਇਹਦਾ ਵੀ ਫੋਨ ਤੇ ਆ। ਤੇ ਇੱਕ ਪੰਜਵੇਂ ਨੰਬਰ ਤੇ ਤੁਹਾਨੂੰ ਆਹ ਝੋਟੀ ਇੱਕ ਹੋਰ ਦਿਖਾ ਦਿੰਦੇ ਆ, ਬੂਰਾ ਬੱਚਾ ਇਹਦੇ ਮਗਰ, ਠੀਕ ਆ ਜੀ। ਤੇ ਝੋਟੀ ਇਹ ਸੂਆ ਵੀਰ ਕਿੰਨਵਾਂ ਸੂਈ ਆ?
ਪਹਿਲਾਂ ਹੀ ਹੈ ਜੀ।
ਪਹਿਲਾਂ ਨਹੀਂ ਝੋਟੀ ਆ?
ਹਾਂਜੀ, ਦੋ ਦੰਦ ਹੈ ਜੀ ਮੂੰਹ।
ਠੀਕ ਹੈ ਜੀ। ਇਹ ਦੋਂਦੀ ਹੈ?
ਹਾਂਜੀ ਹਾਂਜੀ, ਦੋਂਦੀ ਹੈ,
ਠੀਕ ਹੈ ਜੀ। ਬੱਚਾ ਇਹਦੇ ਮਗਰ ਵੀਰ ਕੀ ਆ?
ਬੂਰਾ ਜੀ ਕੱਟਾ ਮਗਰ।
ਕੱਟਾ ਆ ਗਿਆ।
ਹਾਂਜੀ,
ਲਓ ਮਾਲੀ ਬਿਲਕੁਲ ਦੋਸਤੋ ਆ ਗਿਆ ਮਗਰ ਦੇ ਕੱਟਾ ਪੂਰਾ।
ਇੱਕ ਮਿੰਟ ਹੋਇਆ
ਤੇ ਝੋਟੀ ਪਹਿਲਾ ਸੂਆ ਪਲੂਣ ਝੋਟੀ ਸੂਈ ਆ। ਦਿਨ ਕਿੰਨੇ ਕੁ ਦੱਸਿਆ ਵੀਰ?
ਤਾਜੀ ਹੈ ਜੀ, ਹਫ਼ਤੇ ਕੁ ਦਾ ਹੀ ਹੈ ਸੂਆ ਜੀ।
ਹਫ਼ਤਾ ਦੁੱਧ ਹੀ ਬਣ ਲੱਗ ਪਿਆ, ਕਿੰਨਾ ਕੁ ਦੁੱਧ ਹੋਊਗਾ?
ਹਾਂਜੀ, ਦੁੱਧ ਜੀ ਬਾਰਾਂ ਕਿਲੋ ਤਿਆਰ ਹੈ, ਕੋਈ ਤਿੰਨ ਟਾਈਮ ਚੋਲੇ, ਚਾਰ ਟਾਈਮ ਚੋਲੇ, ਚਵਾਈ ਬਹੁਤ ਵਧੀਆ ਕਰਨੀ ਬਿਲਕੁਲ ਜੀ।
ਆ ਇਹ ਬਾਰਾਂ ਕਿਲੋ ਤੋਲਵਾ। ਠੀਕ ਹੈ ਜੀ।
ਜਿਹਨੇ ਪੈਸੇ ਦੇਣੇ ਜੀ ਉਹਦੀ ਤਸੱਲੀ ਕਰੇ, ਚ ਕਿਹੜੀ ਗੱਲ।
ਆ ਲਓ ਦੋਸਤੋ ਬਾਰਾਂ ਕਿਲੋ ਦੁੱਧ ਇਸ ਵਕਤ ਕੋਈ ਪੰਜਾਂ ਛੇਆਂ ਛੇਆਂ ਦਿਨਾਂ ਦੀ ਸੂਈ ਦੇ ਥੱਲੇ। ਤੇ ਬਾਕੀ ਹਾਈਟ ਕੱਦ ਨਾਰਮਲ ਆਪਾਂ ਕਹਿੰਦੇ ਵੀ ਹਾਈਟ ਕੱਦ ਮੀਡੀਅਮ ਕੋਈ ਵੀਰ ਮੰਨ ਕੇ ਸੌਦਾ ਕਰ ਲੈ, ਮੀਡੀਅਮ ਹਾਈਟ ਕੱਦ ਆ। ਤੇ ਬਾਕੀ ਰਾਜੀ ਆ ਕਰਮ ਵਾਲੀ ਜਿੰਨੀ ਵੀ ਆ, ਪਲੀ ਪਲੀਤੀ ਆ। ਤੇ ਮਗਰ ਬੱਚਾ ਕੱਟਾ ਮੇਲ ਕਾਫ ਬੂਰਾ। ਤੇ ਥਣ ਦੇ ਵਾ ਤੁਸੀਂ ਆ ਦੇਖੋ ਬਾਰਾਂ ਲੀਟਰ ਵੀਰ ਦੱਸ ਰਿਹਾ ਵੀ ਬਾਰਾਂ ਲੀਟਰ ਕੋਈ ਵੀਰ ਚੋਗੇ ਤਸੱਲੀ ਕਰੇ, ਮੇਰੇ ਦੱਸਣ ਤੇ ਵੀ ਨਾ ਰਵੇ, ਠੀਕ ਆ ਜੀ। ਤੇ ਆਹ ਕਰੋ ਚੈੱਕ।
ਥਣ ਤੁਹਾਨੂੰ ਵੇਖੋ ਦੋਸਤੋ ਕਿਹੜਾ ਲੱਗਾ ਝੋਟੀ ਪਹਿਲਾਂ ਨਾ ਥਣ ਵੇਖੋ ਦੋਹਰਾ ਲੱਗਾ ਕਰਮਾਂ ਵਾਲੀ ਨੂੰ। ਠੀਕ ਹੈ ਜੀ। ਵੰਡ ਵੁੰਡ ਆਪਸੀ ਥਣਾਂ ਦੀ ਬਹੁਤ ਵਧੀਆ। ਲਿਆਓ ਖੋਲ ਕੇ ਜੀ, ਆ ਲਿਆਓ ਜੀ।
ਖੋਲੋ ਜੀ।
ਸੋ ਸ਼ਾਨਦਾਰ ਕੁਆਲਿਟੀ ਦੀਆਂ ਦੋਸਤੋ ਝੋਟੀਆਂ ਨੇ ਆਪਦੀ ਆਪਦੀ ਜਗ੍ਹਾ ਤੇ ਹਰ ਇੱਕ ਬਿਲਕੁਲ ਬਹੁਤ ਸਿਰੇ ਦੀਆਂ ਚੀਜ਼ਾਂ ਨੇ, ਠੀਕ ਆ। ਆਹ ਦੇਖੋ
ਸੰਧੂ ਸਾਹਿਬ, ਜਿੱਦਾਂ ਚੰਗਾ ਥਣ ਲੱਗਾ ਝੋਟੀ ਨੂੰ, ਐਡਾ ਕਿ ਯਾਰ ਦੂਜੇ ਦੂਜੇ ਨੂੰ ਮੱਝ ਨੂੰ ਨਹੀਂ ਥਣ ਚੰਗਾ।
ਜੀ, ਬਿਲਕੁਲ ਜੀ ਬਿਲਕੁਲ।
ਫਿਰ ਚਵਾਈ।
ਪਹਿਲਾਂ ਝੋਟੀ ਐਡਾ ਥਣ ਕੱਢਦੀ ਬਹੁਤ ਘੱਟ ਆ ਜੀ, ਠੀਕ ਆ।
ਹਾਂਜੀ ਹਾਂਜੀ। ਹੁਣ ਆਪਾਂ ਤੁਹਾਨੂੰ ਪਹਿਲਾਂ ਵਿਖਾਈ ਆ ਜਿਹੜੀ ਤਿੰਨ ਨੰਬਰ ਤੇ ਆਪਣੀ ਝੋਟੀ, ਉਹ ਉਹਦਾ ਝੋਟੀ ਵੇਖੋ ਕਿੱਡੀ ਚੰਗੀ, ਉਹਦਾ ਥੋੜਾ ਜਿਹਾ ਥਣ ਚੋੜਾ।
ਹਾਂਜੀ ਹਾਂਜੀ ਹਾਂ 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 ਸਹੀ ਹੈ, ਸਹੀ ਹੈ ਜੀ,
ਜਿਹੜੀ ਗੱਲ ਹੈਗੀ ਆਪਾਂ ਵੀਡੀਓ 'ਚ ਦੱਸ ਦੇਣੀ ਹੈ। ਆਪਣਾ ਕਿਹੜਾ ਵੀ ਰੇਟ ਘੱਟ ਜਾਣਾ ਚਾਹੇ ਵੱਧ ਜਾਣਾ, ਉਹਦਾ ਆਪਣਾ ਦੱਸਣ ਦਾ ਫਰਜ਼ ਅਗਲਾ ਕਿ ਤੁਸੀਂ ਬਾਅਦ 'ਚ ਕੋਈ ਵੀ ਆਣ ਕੇ ਕਹੇ ਵੀ ਥਣ ਨਿੱਕਾ ਤੁਸੀਂ ਦੱਸਿਆ ਨਹੀਂ।
ਬਿਲਕੁਲ ਜੀ। ਨਹੀਂ ਨਹੀਂ ਬਿਲਕੁਲ ਜੀ ਬਿਲਕੁਲ। ਲਓ ਦੋਸਤੋ ਜੋ ਰਿਐਲਿਟੀ ਹੈਗੀ ਹੈ ਨਾਲ ਦੀ ਨਾਲ ਹੀ ਆਪਾਂ ਤੁਹਾਨੂੰ ਦੱਸੀ ਜਾਂਦੇ ਪਏ ਹਾਂ, ਵੀਰ ਵੀ ਨਾਲ ਦੀ ਨਾਲ ਦੱਸੀ ਜਾਂਦਾ ਵੀ ਜਿਹਦੀ ਥਣ ਦੀ ਸਾਈਜ਼ ਚੰਗਾ ਜਾਂ ਦੋਹਰਾ ਥਣ ਆ ਉਹਦੀ ਕੁਆਲਿਟੀ ਵੀ ਬਿਲਕੁਲ ਨਜ਼ਰ ਵੀ ਆ ਰਹੀ ਹੈ ਤੇ ਨਾਲ ਦੀ ਨਾਲ ਦੱਸੀ ਵੀ ਜਾਂਦੇ ਪਏ ਆ। ਤੇ ਮਗਰ ਇਹਦੇ ਦੋਸਤੋ ਕੱਟਾ ਮੇਲ ਕਾਫ ਆ, ਮੁੱਲ ਇਹਦਾ ਵੀ ਫੋਨ ਤੇ, ਤੇ ਵੀਰੇ ਦੱਸਣਾ ਮੁੱਲ ਇਹਦਾ ਫੋਨ ਤੇ ਹੀ ਆ।
ਨਹੀਂ, ਫੋਨ ਤੇ ਕਰਾਂਗੇ ਅਸੀਂ। ਹਾਂਜੀ।
ਟੋਟਲੀ ਪਸ਼ੂਆਂ ਦੇ ਮੁੱਲ ਜਿਹੜੇ ਦੋਸਤੋ ਫੋਨ ਤੇ ਆ, ਜਿਹੜਾ ਐਨੀਮਲ ਜਿੰਨੇ ਨੰਬਰ ਵਾਲਾ ਵੀ ਪਸੰਦ ਆਊਗਾ ਉਹਦੀ ਤੁਸੀਂ ਵਿਸ਼ੇਸ਼ ਤੌਰ ਤੇ ਰਹਿ ਗਈ ਗੱਲ ਰੇਟ ਦੀ, ਉਹਦੀ ਰੇਟ ਦੀ ਤੁਸੀਂ ਜਿਹੜੀ ਡਿਸਕਸ ਕਰ ਲਿਓ ਫੋਨ ਤੇ। ਆਹ ਝੋਟੀ ਆ ਗਈ ਵੀਰ ਗੱਭਣ, ਇਹ ਸੂਈ ਹੈ।
ਇਹ ਸੰਧੂ ਸਾਹਿਬ ਝੋਟੀ ਸੂਈ ਹੈ ਜੀ, ਇਹਦੀ ਨਾ ਥੋੜੀ ਜਿਹੀ ਚਵਾਈ ਅੱਜ ਹੀ ਆਈ ਹੋਣੇ, ਥੋੜਾ ਚਿਰ ਹੋਇਆ, ਤੇ ਇਹਦੀ ਚਵਾਈ ਹੋ ਗਈ ਹੈ ਜੀ ਮਾੜੀ ਜੀ।
ਅੱਛਾ ਜੀ, ਹਾਂਜੀ, ਅੱਛਾ ਜੀ,
ਇਹਦੇ ਇਹਦੇ ਥੱਲੇ ਬਾਰਾਂ ਕਿਲੋ ਦੁੱਧ ਤਿਆਰ ਹੈ ਜੀ।
ਬਾਰਾਂ ਕਿਲੋ।
ਹਾਂਜੀ ਹਾਂਜੀ।
ਅੱਜ ਕਿੰਨੇ ਕੁ ਦਿਨਾਂ ਦੀ ਸੂਈ ਆ?
ਇਹਨੂੰ ਹੋ ਗਿਆ ਜੀ ਅੱਜ ਦੂਜਾ ਮਾਰਾ ਤੇਈ ਤਰੀਕ ਦੀ ਸੂਈ ਹੈ ਜੀ, ਲਾ ਲਓ ਹਿਸਾਬ ਤੋਂ।
ਅੱਛਾ ਅੱਛਾ ਜੀ, ਠੀਕ ਹੈ ਜੀ।
ਹਾਂਜੀ, ਪੰਜ ਛੇ ਦਿਨ ਲਾ ਲਓ ਜੀ।
ਵੀ ਅੱਜ ਪੰਜ ਸੱਤ ਪੰਜ ਛੇ ਕੁ ਦਿਨ ਹੀ ਹੋਏ ਆ। ਮਗਰ ਕੱਟੀ ਕਿ ਕੱਟਾ ਆ ਗਿਆ ਤੇ?
ਕੱਟਾ ਜੀ ਮਗਰ।
ਮਗਰ ਕੱਟਾ।
ਹਾਂਜੀ,
ਲਓ ਦੋਸਤੋ ਮੇਲ ਕਾਫ ਆ, ਮਗਰ ਆ ਬੱਚਾ, ਇਹੋ ਹੀ ਬੱਚਾ।
ਇਹੋ ਹੀ ਬੱਚਾ ਜੀ।
ਲਓ ਜੀ ਆ ਬੱਚਾ ਬੈਠਾ, ਠੀਕ ਆ ਜੀ। ਇਹ ਕੱਟਾ ਮਗਰ ਮੇਲ ਕਾਫ ਆ ਤੇ ਸੂਈ ਅੱਜ ਪੰਜਵਾਂ ਛੇਵਾਂ ਦਿਨ ਆ। ਤੇ ਦੁੱਧ ਹੁਣ ਵੀਰ ਕਿੰਨਾ ਕੁ ਚਵਾ ਦਈਏ?
ਦੁੱਧ ਬਾਰਾਂ ਕਿਲੋ ਹੀ ਤਿਆਰ ਹੈ ਥੱਲੇ।
ਬਾਰਾਂ ਕਿਲੋ।
ਹਾਂਜੀ, ਬੋਲੇ ਸਾਫ ਹੋ ਕੇ ਬਾਰਾਂ ਕਿਲੋ ਚੱਲਦੀ।
ਠੀਕ ਹੈ ਜੀ।
ਹਾਂਜੀ, ਝੋਟੀ ਬਹੁਤ ਠੰਡੀ ਹੈ ਸੰਧੂ ਸਾਹਿਬ, ਬਿਲਕੁਲ ਜੀ।
ਐ ਖਰੀ ਹੈ ਬਿਲਕੁਲ ਚੋਣ ਚਾਣ।
ਐਨ ਡੰਗਰ ਮਾੜਾ ਤਾਂ ਸੰਧੂ ਸਾਹਿਬ ਆਪਾਂ ਲੈਂਦੇ ਨਹੀਂ ਆ ਜੀ ਝੋਟੀ।
ਠੀਕ ਹੈ ਜੀ। ਲਓ ਦੋਸਤੋ ਚੰਗੀ ਖਰੀ ਝੋਟੀ ਆ ਚੋਣ ਚਾਣ ਵਾਲੇ ਪਾਸਿਓਂ, ਤੇ ਪਹਿਲਾ ਹੀ ਸੂਆ ਇਹ ਵੀਰਾਂ ਦਾ ਵੀ ਪਹਿਲਾ ਸੂਆ ਸੂਈ ਹੈ ਝੋਟੀ।
ਹੋ ਇਹਨੂੰ
ਬਾਕੀ ਫੱਬ ਰੱਬ ਤੁਸੀਂ ਇਹ ਝੋਟੀ ਦੀ ਵੀ ਦੇਖੋ। ਤੇ ਵੈਸੇ ਦੋਸਤੋ ਜਿਵੇਂ ਐਂ ਲੱਗਦਾ ਪਿਆ ਵੀ ਇੱਕੋ ਜਿਹੇ ਫੇਸ ਆ, ਇੱਕੋ ਜਿਹਾ ਬਾਡੀ ਸਟਰਕਚਰ ਆ, ਇੱਕੋ ਜਿਹੇ ਥਣ ਲੇਵੇ ਵਾਲੇ ਪਾਸੇ, ਠੀਕ ਆ ਜੀ।
ਉਹਨੂੰ ਤੋਰ ਇੱਧਰ ਕਰਨ ਲੱਗਾ।
ਆਹ ਦੇਖੋ ਜੀ, ਹਾਂ ਕੋਈ ਨਹੀਂ, ਲਿਆਓ ਘੁਮਾ ਲਓ, ਐਂ ਲੈ ਜਾਓ ਲੰਮਾ ਤੋਰ ਲਓ। ਸੋ ਨਵੇਂ ਥਾਂ ਤੇ ਦੋਸਤੋ ਨਵੀਂ ਪਲੇਸ ਤੇ ਪਸ਼ੂ ਆਏ ਆ, ਥੋੜਾ ਕਿਤੇ ਨਾ ਕਿਤੇ ਪਸ਼ੂ ਓਪਰਾ ਵੀ ਕਰਦੇ ਆ ਜਦੋਂ, ਠੀਕ ਹੈ ਜੀ। ਸੋ ਮਗਰ ਕਟਾ ਬਾਰਾਂ ਕਿਲੋ ਦੁੱਧ ਦੋਸਤੋ ਰੈਡੀ ਆ, ਤੇ ਕੋਈ ਭਰਾ ਆਪਦੀ ਚੋਕੇ ਤਸੱਲੀ ਕਰ ਲੈ, ਠੀਕ ਆ ਜੀ। ਮੁੱਲ ਫੋਨ ਤੇ ਇਹਦਾ ਵੀ ਜਿਹੜਾ ਕੀਤਾ ਜਾਊਗਾ ਜੋ ਵੀ ਹੋਊਗਾ।
ਤੇ ਚੰਗੀ ਆ ਝੋਟੀ, ਫੱਬ ਦੀ ਪੂਰੀ ਆ, ਠੀਕ ਆ ਜੀ। ਐ ਬਿਲਕੁਲ ਪਤਲੇ ਪਿੰਡੇ ਦੇ ਵਿੱਚ ਚਮਕ ਦਮਕ ਪੂਰੀ ਆ। ਇਸ ਤੋਂ ਬਾਅਦ ਇੱਕ ਲਾਸਟ ਦੇ ਵਿੱਚ ਦੋਸਤੋ ਆ ਝੋਟੀ ਤੁਹਾਨੂੰ ਦਿਖਾਉਣੇ ਆ। ਇਹ ਗੱਭਣ ਵੀਰ ਹਰਮਨ ਝੋਟੀ ਆ ਗਈ ਲਾਸਟ 'ਚ,
ਹਾਂਜੀ ਸੰਧੂ ਸਾਹਿਬ, ਤਿਆਰੀ ਹੈ, ਸੂਬੂਗੀ ਇੱਕ ਦੋ ਦਿਨਾਂ ਦੇ ਵਿੱਚ ਜੀ।
ਇੱਕ ਦੋ ਦਿਨ ਲੈਂਦੀ ਆ।
ਹਾਂਜੀ
ਠੀਕ ਹੈ ਜੀ। ਤਾਂ ਦੋਸਤੋ ਬਾਕੀ ਕਰੋ ਚੈੱਕ ਤੁਸੀਂ, ਸ਼ਾਹੀ ਸ਼ੂਈ ਚੈੱਕ ਕਰੋ, ਬਹੁਤ ਖੂਬਸੂਰਤ।
ਸੰਧੂ ਸਾਹਿਬ, ਥਾਂ ਤੁਹਾਨੂੰ ਬਹੁਤ ਚੰਗਾ ਲੱਗਾ ਜੀ ਇਹਨਾਂ
ਹਾਂ ਠੀਕ ਹੈ ਜੀ। ਕੋਈ ਤਿਆਰੀ ਤੇ ਆਲਮੋਸਟ, ਠੀਕ ਹੈ ਜੀ, ਕੋਈ ਇੱਕ ਦੋ ਦਿਨਾਂ ਤੱਕ ਜਿਹੜੀ ਤਿਆਰੀ ਆ।
ਬਹੁਤ ਮੱਝ
ਕੋਈ ਵੀਰ ਸਫ਼ਰ 'ਚ ਲੈ ਜਾਂਦਾ, ਵੀਡੀਓ ਦੇਖਣ ਤੋਂ ਬਾਅਦ ਤਸੱਲੀ ਕਰਕੇ ਲੈ ਜਾਂਦੇ, ਜੇ ਕਿਹੜਾ ਸਫ਼ਰ 'ਚ ਜਾਂਦੇ ਆਪਾਂ ਸੂ ਵੀ ਸਕਦਾ। ਪੁੜੇ ਪੜੇ ਨਵਾਏ ਆ, ਇੱਕ ਦਿਨ ਕੱਢ ਜੇ, ਦੋ ਦਿਨ ਕੱਢ ਜੇ। ਤੇ ਬਾਕੀ ਤੁਸੀਂ ਹੁਸਨ ਵੇਖੋ ਝੋਟੀ ਦਾ, ਬਿਲਕੁਲ ਛੋਟਾ ਸਿੰਗ ਤੇ ਮੱਥੇ ਤੋਂ ਲੈ ਕੇ ਸ਼ਾਹੀ ਚੈੱਕ ਕਰੋ ਦੋਸਤੋ, ਬਿਲਕੁਲ ਬਲੈਕ, ਠੀਕ ਆ। ਬਲੈਕ ਡਾਇਮੰਡ ਹੀ ਅੱਜ ਵੀਰ ਦੇ ਕੋਲ ਸਾਰੇ। ਹਰ ਵਾਰ ਆਪਾਂ ਤੁਹਾਨੂੰ ਪਸ਼ੂ ਦਿਖਾਉਣੇ ਆ, ਚੰਗੇ ਪਸ਼ੂ ਆ, ਬਣਤਰ ਵਾਈਜ਼, ਬਾਕੀ ਫਿਟਨੈਸ ਵਾਈਜ਼ ਬਹੁਤ ਜੰਮੇ ਪਲੇ ਆ, ਪੂਰੇ ਤੰਦਰੁਸਤ, ਸੋ ਆਰਡਰ ਕੁਆਲਿਟੀ ਚੰਗੀ ਆ। ਇਹ ਝੋਟੀ ਗੱਭਣ ਆ ਦੋਸਤੋ, ਪਹਿਲਾ ਝੋ ਸੂਆ ਝੋਟੀ ਨੇ ਸੂਣਾ, ਗੱਭਣ ਤਿਆਰੀ ਵਾਲੀ, ਠੀਕ ਹੈ ਜੀ।
ਲੈ ਚੱਲ ਅੰਦਰ।
ਲਓ ਵੀ ਵੀਰ ਕਿਸਾਨ ਵੀਰੋ, ਸਾਰੇ ਵੀਰਾਂ ਨੇ ਪਸ਼ੂ ਦੇਖ ਲਿਆ, ਠੀਕ ਹੈ ਜੀ। ਪਸ਼ੂ ਬਹੁਤ ਖੂਬਸੂਰਤ ਚੰਗੀ ਕੁਆਲਿਟੀ ਵਾਲੇ ਆ ਤੇ ਸੱਤ ਕੁ ਨਗ ਆਪਾਂ ਤੁਹਾਨੂੰ ਦਿਖਾਏ ਆ, ਜਿਨ੍ਹਾਂ ਦੇ ਵਿੱਚੋਂ ਚਾਰ ਪੰਜ ਪੰਜ ਨਗ ਜਿਹੜੇ ਬਿਲਕੁਲ ਸੱਜਰ ਤਾਜ਼ੇ ਸੂਏ ਆ, ਹਫ਼ਤੇ ਡੇਢ ਹਫ਼ਤੇ ਦੇ ਵਿੱਚ ਵਿੱਚ ਸਮਾਂ।
ਸੰਧੂ ਸਾਹਿਬ, ਇੱਕ ਹੋਰ ਤੁਹਾਡੀ ਗੱਲ ਰੁਕਦੀ ਹੈ। ਚਲੋ ਆਪਾਂ ਆਪਾਂ ਨੂੰ ਸਾਰੀਆਂ ਲੈਣਾਂ ਦਾ ਪਤਾ ਵੀ ਕਿਹੜੀ ਕਿਹੜੀ ਝੋਟੀ ਨਾ ਕਿਹੜੇ ਕਿਹੜੇ ਮੱਲੀ ਦੀ ਹੈ।
ਹਾਂਜੀ ਬਿਲਕੁਲ ਜੀ।
ਕਈ ਸੱਜਣ ਮਿੱਤਰ ਕਮੈਂਟ ਕਰਨ ਲੱਗ ਪੈਂਦੇ ਆ ਵੀ ਫਲਾਣੇ ਮੱਲੀ ਦਾ ਨਾਂ ਲਈ ਜਾਂਦੇ, ਢੀਂਗੜੇ ਲਈ ਜਾਂਦਾ, ਵਿੱਚ ਝੋਟੀਆਂ ਸੁਲਤਾਨ ਦੀਆਂ ਵੀ ਹੈਗੀਆਂ, ਐਮ ਉਨੱਤੀ ਦੀਆਂ ਵੀ ਹੈਗੀਆਂ, ਆਪਾਂ ਲੈਣ ਦਾ ਨਾਂ ਹੀ ਨਹੀਂ ਲੈਂਦੇ।
ਹੂੰ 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 ਸਹੀ ਹੈ, ਬਿਲਕੁਲ ਜੀ,
ਠੀਕ ਹੈ ਜੀ। ਬਾਕੀ ਤੁਹਾਨੂੰ ਪਤਾ ਸਾਰੀਆਂ ਝੋਟੀਆਂ ਟੌਪ ਤੋਂ ਟੌਪ ਦੀਆਂ, ਮਾੜੀ ਛੋਟੀ ਕੋਈ ਮੈਂ ਨਹੀਂ।
ਬਿਲਕੁਲ ਬਿਲਕੁਲ। ਮਾਲੀ ਉਧਰ ਬੜੇ ਟੌਪ ਤੇ ਆ ਜੀ, ਚੈਂਪੀਅਨ ਮਾਲੀ ਆ ਜ਼ਿਆਦਾਤਰ ਉਧਰ ਮੋਹਰਾ ਦੇ ਵਿੱਚ।
ਬਿਲਕੁਲ ਜੀ ਬਿਲਕੁਲ। ਸੰਧੂ ਸਾਹਿਬ, ਉਧਰੋਂ ਨਾ ਜੀ ਆਪਣੇ ਜਿਹੜੇ ਕੋਈ ਸੱਜਣ ਮਿੱਤਰ ਆ ਨਾ ਜੀ, ਇਹਨਾਂ ਨੂੰ ਨਾ ਆਪਾਂ ਲੈ ਕੇ ਨਾ, ਚਲੋ ਸਿਲੰਡਰ ਦੇ ਇੱਥੇ ਆਪਣੇ ਡਾਕਟਰ ਆਉਂਦਾ ਹੀ ਆ, ਉਹਨਾਂ ਕੋਲੇ ਹੈਗਾ, ਇਹਨਾਂ ਨੂੰ ਗਾਂਹ ਉਧਰੋਂ ਟੀਕੇ ਲਿਆ ਕੇ ਦਿਆ ਕਰਦੇ, ਗਾਂ ਨਸਲ ਚੰਗੀ ਬਣ ਜੂ, ਕੋਈ ਯਾਦ ਕਰਿਆ ਕਰੂਗਾ ਵੀ ਕਿਸੇ ਨੇ ਟੀਕੇ ਲਿਆ ਕੇ ਦਿੱਤੇ ਸੀਮਨ, ਚੰਗੇ ਤੋਂ ਚੰਗੇ ਲਿਆ ਕੇ ਦਿਆ ਕਰਦੇ ਜੀ ਉੱਥੇ, ਗਾਂ ਨਸਲ ਬਣਾ ਲੈਣ।
ਹਾਂਜੀ ਜੀ, ਹਾਂਜੀ ਸਹੀ ਆ, ਬਿਲਕੁਲ ਜੀ ਬਿਲਕੁਲ। ਤੇ ਆਹ
ਤੇ ਹੁਣ ਡੰਗਰ ਇੱਕ ਵੀ ਉਹ ਸਾਂਭਣਾ, ਉਧਰਲੀ ਵੀ ਮੱਝ ਉਹ ਤੇ ਇੱਧਰਲੀ ਵੀ ਉਹ,
ਸਹੀ ਹੈ ਜੀ। ਕਿਸੇ ਦੇ ਘਰੇ ਬਰੀਡ ਪੈਦਾ ਹੋ ਜੇ, ਕੋਈ ਦਸ ਲੀਟਰ ਅੱਠ ਲੀਟਰ ਪਹਿਲਾਂ ਚੋਂਦਾ, ਕੋਈ ਵੀਹ ਲੀਟਰ ਵਾਲੀ ਅਗਲੇ ਦੇ ਘਰੇ ਆ ਜਾਏ, ਤੇ ਇਸ ਤੋਂ ਵੱਡੀ ਕਿਹੜੀ ਗੱਲ ਹੈ ਜੀ।
ਕੋਈ ਯਾਦ ਕਰਿਆ ਕਰੂਗਾ। ਸੰਧੂ ਸਾਹਿਬ, ਆਪਣਾ ਤਾਂ ਗੇੜਾ ਵੱਜਦਾ ਰਹਿਣਾ ਉੱਧਰ, ਠੀਕ ਆ ਨਾ ਜੀ।
ਆਹ ਬਿਲਕੁਲ ਬਿਲਕੁਲ।
ਇਹਨਾਂ ਨੂੰ ਕਰਦੇ ਆ ਜੀ ਇਹ ਵੀ ਕੰਮ ਨਾਲ ਲਿਆ ਕੇ ਦੇਣੇ।
ਨਹੀਂ ਕਰ ਕਰੋ ਨਾਲ ਦੀ ਨਾਲ ਉਪਰਾਲਾ, ਕੋਈ ਚੰਗੇ ਸੀਮਨ ਤੇ ਵਾਜਬ ਜਿਹੇ ਰੇਟਾਂ ਦੇ ਉੱਪਰ, ਚਲੋ ਜੋ ਫੀਸ ਉਹਦੀ ਅਦਾਇਗੀ ਕਰਕੇ ਬਿਲਕੁਲ ਵਾਜਬ ਜਿਹੇ ਰੇਟਾਂ ਦੇ ਉੱਪਰ ਲਿਆ ਕੇ ਪ੍ਰੋਵਾਈਡ ਕਰਵਾ ਦਿਓ।
ਹਾਂਜੀ, ਉਹ ਸਿਲੰਡਰ ਦਾ ਤਾਂ ਮੈਂ ਪਤਾ ਕੀਤਾ ਜੀ, ਉਹਦੇ ਕੋਈ ਗੱਲ ਨਹੀਂ ਸੰਧੂ ਸਾਹਿਬ, ਇਹ ਕਰਦੇ ਆ ਜੀ ਆਪਾਂ।
ਆ ਬਿਲਕੁਲ ਜੀ। ਵੈਸੇ ਸੀਮਨ ਤਾਂ ਚਲੋ ਆਉਂਦੇ ਵੀ ਆ, ਪਰ ਜਿਹੜਾ ਕੋਈ ਤੁਹਾਡੇ ਨਾਲ ਸੰਪਰਕ ਵੀਰਾਂ ਦਾ ਬਣਿਆ।
ਨਹੀਂ ਸੰਧੂ ਸਾਹਿਬ, ਇਹ ਜਿਹੜੇ ਆ ਨਾ ਜੀ, ਅਸੀਂ ਭਰਾ ਕੇ ਵੇਖਿਆ ਸੀਮਨ, ਇਹ ਪਤਾ ਨਹੀਂ ਕਿਹੜਾ ਕਹਿ ਇਹਨਾਂ ਕਹੇ ਨਾ ਜੀ ਐਮ ਉਨੱਤੀ ਦਾ, ਐਮ ਉਨੱਤੀ ਦਾ ਮਰੇ ਨੂੰ ਬੜਾ ਚਿਰ ਹੋ ਗਿਆ।
ਹਾਂ ਹਾਂ
ਤੇ ਸੀਮਨ ਉਹਦਾ ਕਿੱਥੋਂ ਆ ਜਾਊ?
ਬਿਲਕੁਲ ਬਿਲਕੁਲ।
ਮਾਲੀ ਹੋਰ ਬਹੁਤ ਚੰਗੇ ਚੰਗੇ ਆ, ਸੀਮਨ ਬੜੇ ਚੰਗੇ ਚੰਗੇ।
ਸਹੀ ਹੈ ਜੀ,
ਅਸੀਂ ਵੇਹਨੇ ਆ ਝੋਟੀਆਂ ਉੱਧਰ ਜਾਂਦੇ ਆ ਤੇ ਕਿਸੇ ਦਾ ਭੈਣ ਭਰਾ ਦਾ ਭਲਾ ਹੋ ਜਾਊਗਾ, ਗਾਂਹ ਕਿਤੇ ਬਰੀਡ ਚੰਗੀ ਬਣ ਜੂ, ਕੋਈ ਯਾਦ ਕਰੂਗਾ।
ਸਹੀ ਹੈ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਸਿਲੰਡਰ ਦਾ ਮੈਂ ਪਤਾ ਕਰ ਲਿਆ ਵਾ ਤੇ ਥੋੜੇ ਦਿਨਾਂ ਮਹੀਨੇ ਵਿੱਚ ਆਪਾਂ ਲਿਆ ਕੇ ਤੇ ਫਿਰ ਆਪਾਂ ਵੀਡੀਓ 'ਚ ਦੱਸ ਦਾਂਗੇ।
ਠੀਕ ਹੈ ਜੀ, ਆ ਜ਼ਰੂਰ ਜੀ।
ਠੀਕ ਹੈ ਨੀ?
ਮੇਨ ਇਹ ਵੀ ਚੰਗਾ ਉਪਰਾਲਾ, ਵਧੀਆ ਉਪਰਾਲਾ ਜੀ, ਕਿਸੇ ਦੇ ਘਰੇ ਨਸਲ ਬਰੀਡ ਬਣੇ, ਅਗਲਾ ਯਾਦ ਕਰੇ।
ਕਿਸੇ ਨੂੰ ਭੈਣ ਭਰਾ ਨੂੰ ਚਾਹੀਦਾ ਹੋਊਗਾ। ਬਿਲਕੁਲ ਜੀ,
ਲਓ ਦੋਸਤੋ, ਐਨੀਮਲ ਤੁਸੀਂ ਵੇਖ ਲਿਆ ਵੱਡੀ ਗਿਣਤੀ ਦੇ ਵਿੱਚ ਵੀਰ ਹਰਮਨ ਦੇ ਬਿਲਕੁਲ ਇਸ ਫਾਰਮ ਦੇ ਉੱਪਰ।
ਹਾਂਜੀ ਹਾਂਜੀ।
ਰਾਣੀਵਾਲਾ ਪਿੰਡ ਤੁਸੀਂ ਵਿਜ਼ਿਟ ਕਰਨੀ ਹੈ ਦੋਸਤੋ, ਨੇੜੇ ਬ੍ਰਹਮਪੁਰਾ ਪਿੰਡ, ਚੋਲਾ ਸਾਹਿਬ ਦੇ ਬਿਲਕੁਲ ਨਜ਼ਦੀਕ ਪਿੰਡ ਰਾਣੀਵਾਲਾ। ਹਰਮਨ ਵੀਰ ਦੇ ਨੰਬਰ ਜਿਹੜੇ ਦੋਸਤੋ ਆਪਾਂ ਲੈ ਲੈਂਦੇ ਹਾਂ, ਜਿਨ੍ਹਾਂ ਤੇ ਤੁਸੀਂ ਸੰਪਰਕ ਕਰਨਾ। ਹਾਂਜੀ, ਬੋਲ ਦਈਏ ਵੀਰ ਹਰਮਨ।
ਅਠਾਨਵੇਂ ਸੱਤ ਸਤਾਹਠ ਡਬਲ ਜ਼ੀਰੋ ਸੱਤ ਚੌਦਾਂ।
ਹਾਂਜੀ, ਠੀਕ ਹੈ ਜੀ। ਵੀ ਪਸੰਦ ਆਊਗਾ, ਤੁਸੀਂ ਪਿੰਡ ਵਿਜ਼ਿਟ ਕਰਕੇ ਦੋਸਤੋ ਨਰਕ ਪਰਖਾ ਤਸੱਲੀ ਕਰ ਲਿਓ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਪਾਣੀ ਲੈ ਗਿਆ ਪੁੱਤ ਤਿੰਨ ਗਲਾਸ।